ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਊਚਾ ਅਗੰਮ ਅਪਾਰ ਪ੍ਰਭ, ਕਥਨ ਨਾ ਜਾਏ ਅਕਥ। ਨਾਨਕ ਪ੍ਰਭ ਸਰਣਾਗਤੀ ਰਾਖਨ ਕੋ ਸਮਰੱਥ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਸਾ ਮਹਲਾ ١। ਕਰਮ ਕਰਤੂਤਿ ਬੇਲਿ ਬਿਸਥਾਰੀ, ਰਾਮ ਨਾਮੁ ਫਲੁ ਹੂਆ। ਤਿਸੁ ਰੂਪੁ ਨ ਰੇਖ ਅਨਾਹਦੁ ਵਾਜੈ, ਸਬਦਿ ਨਿਰੰਜਨਿ ਕੀਆ। ਕਰੇ ਵਖਿਆਣੁ ਜਾਣੈ ਜੇ ਕੋਈ, ਅੰਮ੍ਰਿਤੁ ਪੀਵੈ ਸੋਈ। ਰਹਾਉ। ਜਿਨਿ ਪੀਆ ਸੇ ਮਸਤ ਭਏ ਹੈ, ਤੂਟੇ ਬੰਧਨ ਫਾਹੇ। ਜੋਤੀ ਜੋਤਿ ਸਮਾਣੀ ਭੀਤਰਿ, ਤਾ ਛੋਡੇ ਮਾਇਆ ਕੇ ਲਾਹੇ। ਸਰਬ ਜੋਤਿ ਰੂਪੁ ਤੇਰਾ ਦੇਖਿਆ, ਸਗਲ ਭਵਨ ਤੇਰੀ ਮਾਇਆ। ਰਾਰੈ ਰੂਪੁ ਨਿਰਾਲਮੁ ਬੈਠਾ, ਨਦਰਿ ਕਰੇ ਵਿਚਿ ਛਾਇਆ। ਬੀਣਾ ਸਬਦੁ ਵਜਾਵੈ ਜੋਗੀ, ਦਰਸਨਿ ਰੂਪੁ ਅਪਾਰਾ। ਸਬਦਿ ਅਨਾਹਦਿ ਸੋ ਸਹੁ ਰਾਤਾ, ਨਾਨਕ ਕਹੈ ਵਿਚਾਰਾ। ਸਬਦਿ ਅਨਾਹਦਿ ਸੋ ਸਹੁ ਰਾਤਾ, ਨਾਨਕ ਕਹੈ ਵਿਚਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਮ ਦੇ ਦੀਵਾਨ ਦੇ ਵਿੱਚ ਇਸ ਸਥਾਨ ਵਿਖੇ ਜਿਵੇਂ ਆਪ ਜੀ ਨੂੰ ਪਹਿਲਾਂ ਤੋਂ ਹੀ ਕਈਆਂ ਨੂੰ ਪਤਾ ਹੋਣਾ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਲੜੀਵਾਰ ਕਥਾ ਜੋ ਹੈ ਉਹ ਹੁੰਦੀ ਹੈ। ਅੱਜ ਦਾ ਜੋ ਆਪ ਜੀ ਨੇ ਵਾਕ ਸਰਵਣ ਕੀਤਾ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਾਤਸ਼ਾਹ ਜੀ ਦੇ ਅੰਗ ਨੰਬਰ 351, 351 ਉੱਤੇ ਸੁਸ਼ੋਭਿਤ ਹੈ, ਜੋ ਕਿ ਆਸਾ ਰਾਗ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਪਾਤਸ਼ਾਹ ਜੀ ਦੀ ਇਹ ਬਾਣੀ ਹੈ। ਕਿਉਂਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਪਾਤਸ਼ਾਹ ਅੰਮ੍ਰਿਤ ਵੇਲੇ ਦੀ ਮਹੱਤਤਾ ਰੱਖਦੇ ਸਨ, ਅੰਮ੍ਰਿਤ ਵੇਲੇ ਉੱਠ ਕੇ ਆਪ ਕੀਰਤਨ ਕਰਦੇ ਸਨ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਸਾ ਰਾਗ ਦੇ ਵਿੱਚ ਜ਼ਿਆਦਾਤਰ ਬਾਣੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਹੈ। ਤੇ ਆਸਾ ਰਾਗ ਜਿਹੜਾ ਹੈ, ਉਹ ਹੈ ਵੀ ਅੰਮ੍ਰਿਤ ਵੇਲੇ ਦਾ ਰਾਗ, ਇਸ ਕਰਕੇ ਆਸਾ ਦੀ ਵਾਰ ਦਾ ਕੀਰਤਨ ਵੀ ਅੰਮ੍ਰਿਤ ਵੇਲੇ ਹੁੰਦਾ। ਤੋ ਗੁਰੂ ਨਾਨਕ ਸਾਹਿਬ ਦੇ ਬੋਲ ਨੇ, ਸਤਿਗੁਰੂ ਪਾਤਸ਼ਾਹ ਇਸ ਪਾਵਨ ਸ਼ਬਦ ਦੇ ਵਿੱਚ ਬਹੁਤ ਗੁੱਝੀਆਂ ਰਮਜ਼ਾਂ ਨੂੰ ਬੜੇ ਈਜ਼ੀ ਢੰਗ ਦੇ ਨਾਲ, ਆਸਾਨ ਤਰੀਕੇ ਨਾਲ ਸਾਨੂੰ ਸਮਝਾਉਂਦੇ ਨੇ। ਸਤਿਗੁਰੂ ਪਾਤਸ਼ਾਹ ਦਾ ਫਰਮਾਨ, ਪਹਿਲੀ ਪੰਕਤੀ ਸਰਵਣ ਕਰੀਏ। ਇੱਕ ਦਫਾ ਪਿਆਰ ਨਾਲ ਸਾਰੇ ਰਸਨਾ ਪਵਿੱਤਰ ਕਰੋ ਤੇ ਪਿਆਰ ਨਾਲ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਕਰਮ ਕਰਤੂਤਿ ਬੇਲਿ ਬਿਸਥਾਰੀ, ਰਾਮ ਨਾਮੁ ਫਲੁ ਹੂਆ। ਵੇਲਾਂ ਜਿਹੜੀਆਂ ਨੇ ਨਾ, ਇੱਕ ਦਰਖਤ ਹੁੰਦੇ ਨੇ ਜਿਹਨਾਂ ਨੂੰ ਆਪਾਂ ਟਰੀ ਕਹਿੰਦੇ ਆ, ਬਹੁਤ ਵੱਡੇ ਹੁੰਦੇ ਨੇ। ਇੱਕ ਛੋਟੇ ਬੂਟੇ ਹੁੰਦੇ ਨੇ, ਉਹ ਵੱਡੇ ਨਹੀਂ ਹੁੰਦੇ, ਜਿਵੇਂ ਟਮਾਟਰਾਂ ਦੇ ਬੂਟੇ, ਬੈਂਗਣ ਦੇ ਬੂਟੇ, ਕਈ ਐਸੀਆਂ ਚੀਜ਼ਾਂ ਨੇ, ਉਹ ਬੂਟੇ ਹੁੰਦੇ ਨੇ ਛੋਟੇ ਛੋਟੇ, ਦਰਖਤ ਨਹੀਂ ਹੁੰਦੇ। ਤੇ ਕੁਝ ਵੇਲਾਂ ਹੁੰਦੀਆਂ ਨੇ, ਉਹ ਵੇਲਾਂ ਅਗਰ ਉਹਨਾਂ ਨੂੰ ਕੋਈ ਸਹਾਰਾ ਨਾ ਮਿਲੇ ਤਾਂ ਜ਼ਮੀਨ ਤੇ ਹੀ ਪਈਆਂ ਰਹਿੰਦੀਆਂ ਨੇ। ਉਹਨਾਂ ਨੂੰ ਅਗਰ ਉੱਤੇ ਚੜ੍ਹਾਉਣਾ ਹੋਵੇ ਨਾ, ਜਿਵੇਂ ਘਰਾਂ ਦੇ ਵਿੱਚ ਅੱਜ ਕੱਲ੍ਹ ਮੈਂ ਦੇਖਿਆ ਕਈਆਂ ਦੇ ਘਰਾਂ ਵਿੱਚ ਜੋ ਆਪਾਂ ਮਨੀ ਪਲਾਂਟ ਵੀ ਲਾਉਂਦੇ ਹਾਂ, ਵੇਲਾਂ ਹੀ ਹੁੰਦੀਆਂ ਨੇ। ਅਗਰ ਉਹਨਾਂ ਨੂੰ ਵੀ ਕੋਈ ਸਹਾਰਾ ਨਾ ਦਿੱਤਾ ਜਾਏ, ਧਾਗਾ ਬੰਨ੍ਹ ਕੇ, ਨਹੀਂ ਤੇ ਫਿਰ ਥੱਲੇ ਹੀ ਰਹਿ ਜਾਂਦੀਆਂ ਨੇ। ਭਾਵੇਂ ਉਹ ਵੇਲ ਮਟਰਾਂ ਦੀ ਹੋਵੇ, ਭਾਵੇਂ ਉਹ ਵੇਲ ਕਰੇਲਿਆਂ ਦੀ ਹੋਵੇ ਜਾਂ ਅਲਾਂ ਦੀ ਹੋਵੇ, ਜੋ ਵੀ ਆਪਾਂ ਘਰਾਂ ਵਿੱਚ ਲਾਉਂਦੇ ਹਾਂ, ਕਿਸੇ ਨੇ ਦੇਖੀਆਂ ਹੋਈਆਂ ਨੇ, ਉਹਨਾਂ ਵੇਲਾਂ ਨੂੰ ਜੇਕਰ ਕੋਈ ਸਹਾਰਾ ਨਾ ਮਿਲੇ ਤਾਂ ਵੇਲਾਂ ਜ਼ਮੀਨ ਤੇ ਹੀ ਪਈਆਂ ਰਹਿ ਜਾਂਦੀਆਂ ਨੇ। ਅਗਰ ਉੱਤੇ ਵੀ ਲਾ ਦਿਓ ਕਿਸੇ ਜਗ੍ਹਾ ਤੇ ਵੇਲਾਂ ਲਟਕ ਕੇ ਥੱਲੇ ਆ ਜਾਂਦੀਆਂ ਨੇ। ਜੇ ਉੱਤੇ ਚੜ੍ਹਾਉਣਾ ਹੋਵੇ, ਧਾਗੇ ਨਾਲ ਬੰਨ੍ਹਣਾ ਪੈਂਦਾ ਹੈ। ਜੇ ਧਾਗਾ ਨਾ ਮਿਲੇ, ਮੰਨ ਲਓ ਉਹਨੂੰ ਕਿਸੇ ਬੂਟੇ ਦਾ, ਕਿਸੇ ਪੇੜ ਦਾ, ਕਿਸੇ ਦੀਵਾਰ ਦਾ ਵੀ ਸਹਾਰਾ ਮਿਲ ਜਾਏ, ਤਾਂ ਉਹਨਾਂ ਦਾ ਵੀ ਆਸਰਾ ਲੈ ਕੇ ਉੱਤੇ ਚੜ੍ਹ ਜਾਂਦੀਆਂ ਨੇ। ਇਸੇ ਤਰ੍ਹਾਂ ਇੱਕ ਇਨਸਾਨ ਹੈ, ਅਗਰ ਇਹਨੂੰ ਕੋਈ ਉੱਚਾ ਸਹਾਰਾ ਨਾ ਮਿਲੇ ਤਾਂ ਖਿਮਾ ਕਰਨਾ, ਇਹ ਨੀਵੇਂ ਪਾਸੇ ਹੀ ਚਲਾ ਜਾਂਦਾ ਹੈ। ਇਨਸਾਨ ਜਿਹੜਾ ਹੈ ਨਾ, ਭਾਵੇਂ ਤੁਸੀਂ ਕਿਤਨੇ ਵੀ ਪੁਰਾਣੇ ਸ਼ਾਸਤਰ ਪੜ੍ਹ ਕੇ ਵੇਖ ਲਓ, ਭਾਵੇਂ ਕਿਤਨਾ ਵੀ ਕੋਈ ਪੁਰਾਣਾ ਮਜ਼ਹਬ ਧਰਮ ਗ੍ਰੰਥ ਪੜ੍ਹ ਕੇ ਵੇਖ ਲਓ, ਸਾਰੇ ਹੀ ਧਰਮ ਗ੍ਰੰਥ ਇਹ ਕਹਿੰਦੇ ਨੇ ਕਿ ਮਨੁੱਖ ਨੂੰ ਸੱਚ ਬੋਲਣਾ ਚਾਹੀਦਾ ਹੈ। ਕਿਉਂ? ਕਿਉਂਕਿ ਸਾਰੀ ਦੁਨੀਆ ਵਿੱਚ ਸ਼ੁਰੂ ਤੋਂ ਲੋਕੀ ਝੂਠ ਬੋਲਦੇ ਸਨ।
ਪਰਮਾਤਮਾ ਸੱਚ ਨਾਲ ਮਿਲਦਾ। ਜਿੰਨਾ ਮਰਜ਼ੀ ਪੁਰਾਣਾ ਧਰਮ ਗ੍ਰੰਥ ਪੜ੍ਹ ਕੇ ਵੇਖੋ, ਉਹਦੇ 'ਚ ਲਿਖਿਆ ਹੁੰਦਾ ਹੈ ਕਿ ਬੰਦੇ ਨੂੰ ਚੋਰੀ ਨਹੀਂ ਕਰਨੀ ਚਾਹੀਦੀ। ਇਹਦਾ ਮਤਲਬ ਚੋਰੀ ਕੋਈ ਅੱਜ ਨਹੀਂ ਹੋ ਰਹੀ ਕਲਯੁਗ ਵਿੱਚ, ਇਹ ਸਤਯੁਗ ਵਿੱਚ ਵੀ ਹੁੰਦੀ ਸੀ। ਹਾਂ, ਕਿਧਰੇ ਘੱਟ ਹੁੰਦੀ ਹੈ, ਕਿਧਰੇ ਵੱਧ ਹੁੰਦੀ ਹੈ। ਕੋਈ ਇੱਕ ਪੈਸੇ ਤੇ ਰੁੜ੍ਹ ਜਾਂਦਾ ਹੈ, ਕੋਈ ਲੱਖਾਂ ਤੇ ਰੁੜ੍ਹ ਜਾਂਦਾ ਹੈ। ਹਰ ਮਨੁੱਖ ਕਿਸੇ ਦੇ ਰੁੜ੍ਹਨ ਦੀ ਗੱਲ ਹੈ। ਇਸ ਕਰਕੇ ਜਿਹੜੀ ਚੋਰੀ ਹੈ, ਉਹ ਤੇ ਚੋਰੀ ਗਿਣੀ ਜਾਂਦੀ ਹੈ। ਪੰਜਾਬੀ ਦੀ ਇੱਕ ਅਖਾਣ ਹੈ ਕਿ ਕੱਖ ਦੀ ਚੋਰੀ ਤੇ ਲੱਖ ਦੀ ਚੋਰੀ ਬਰਾਬਰ ਹੀ ਹੈ, ਵੀ ਚੋਰ ਤੇ ਬਣ ਹੀ ਗਿਆ ਨਾ, ਡਜ਼ਨਟ ਮੈਟਰ ਤੂੰ ਕੀ ਚੋਰੀ ਕੀਤੀ ਹੈ। ਤਾਂ ਮਨੁੱਖ ਦਾ ਸੁਭਾਅ ਹੈ। ਇਹਨੂੰ ਸਮਝਾਉਣ ਵਾਸਤੇ ਜੇ ਦੇਖਿਆ ਜਾਏ ਨਾ, ਕਿਉਂਕਿ ਮੇਰੀ ਆਦਤ ਘਰੇਲੂ ਗੱਲਾਂ ਕਰਨ ਦੀ ਹੈ, ਸਾਡੇ ਇੱਕੋ ਮਾਂ ਪਿਓ ਦੇ ਜਾਏ ਬੱਚੇ ਹੀ ਆ। ਵੱਡੇ ਹੋ ਕੇ, ਸਿਆਣੇ ਹੋ ਕੇ ਨਹੀਂ, ਬਚਪਨ ਤੋਂ ਹੀ ਸੱਕੇ ਭੈਣ ਭਰਾਵਾਂ ਨੂੰ ਛੋਟੇ ਹੁੰਦਿਆਂ ਤੋਂ ਹੀ ਉਹਦੀਆਂ ਚੀਜ਼ਾਂ ਖੋਹ ਖੋਹ ਕੇ ਖਾਂਦੇ ਨੇ। ਜਦ ਕਿ ਮਾਂ ਪਿਓ ਕਹਿੰਦੇ ਨੇ, ਤੈਨੂੰ ਵੀ ਦਿੱਤਾ ਵੀ ਤੂੰ ਵੀ ਖਾ ਲੈ, ਬਰਾਬਰ ਪਿਆ। ਲੇਕਿਨ ਨਹੀਂ, ਇਹਨਾਂ ਮੁਲਕਾਂ ਵਿੱਚ ਸ਼ਾਇਦ ਇਹ ਚੀਜ਼ਾਂ ਥੋੜ੍ਹੀਆਂ ਘੱਟ ਹੋਣ, ਲੇਕਿਨ ਅਸੀਂ ਜੋ ਬਚਪਨ ਤੋਂ ਦੇਖਦੇ ਰਹੇ ਹਾਂ, ਹਰ ਘਰਾਂ ਦੇ ਵਿੱਚ ਜਿਹੜੇ ਭੈਣ ਭਰਾ ਹੀ ਨੇ, ਉਹ ਇੱਕ ਦੂਜੇ ਖੋਹ ਕੇ ਖਾਂਦੇ ਨੇ। ਔਰ ਅੱਜ ਹਾਲਤ ਇਹ ਹੋ ਗਈ ਹੈ ਕਿ ਕਲਯੁਗ ਦਾ ਹੀ ਕਹਿ ਲਓ ਪ੍ਰਭਾਵ ਹੈ, ਲੋਕੀ ਜ਼ਮੀਨਾਂ ਜਾਇਦਾਦਾਂ ਪਿੱਛੇ ਸੱਕੇ ਭੈਣ ਭਰਾਵਾਂ ਦਾ ਮਰਡਰ ਤੱਕ ਕਰ ਦਿੰਦੇ ਨੇ, ਕਤਲੋ ਗਾਰਤ ਤੱਕ ਕੰਮ ਚੱਲ ਪਿਆ ਹੈ। ਹੱਕ ਖੋਹਣਾ ਹੀ ਹੈ ਨਾ। ਕਿੱਥੇ ਆਪਾਂ ਰੋਟੀ ਖੋਹੰਦੇ ਹਾਂ, ਮੂੰਗਫਲੀਆਂ ਖੋਹ ਲਈਆਂ, ਕਿਸੇ ਦੀ ਕੋਈ ਚੀਜ਼ ਖੋਹ ਕੇ ਖਾ ਲਈ, ਰਿਉੜੀਆਂ ਖੋਹ ਕੇ ਖਾ ਲਈਆਂ ਬਚਪਨ ਦੇ ਵਿੱਚ, ਪਰ ਵੱਡਾ ਹੋ ਕੇ ਮਨੁੱਖ ਉਹੀ ਚੀਜ਼ ਮਲਟੀਪਲ ਹੋ ਜਾਂਦੀ, ਉਹੀ ਚੀਜ਼ ਵਧ ਗਈ। ਤੇ ਮਨੁੱਖ ਦੇ ਅੰਦਰ ਇਤਨੀ ਇਹ ਚੀਜ਼ਾਂ ਵਧ ਜਾਂਦੀਆਂ ਨੇ। ਤਾਂ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਇਨਸਾਨ ਤੇ ਗਿਰਿਆ ਹੀ ਹੋਇਆ, ਅਗਰ ਇਹਨੂੰ ਸੰਗਤ ਚੰਗੀ ਨਾ ਮਿਲੇ। ਗੁਰਬਾਣੀ ਦਾ ਇੱਕ ਫਰਮਾਨ ਹੈ, ਊਤਮ ਸੰਗਤ ਊਤਮ ਹੋਵੈ, ਗੁਣ ਕੋ ਧਾਵੈ ਔਗੁਣ ਧੋਵੈ। ਜੇ ਸਾਨੂੰ ਉੱਚੀ ਸੰਗਤ ਮਿਲ ਜਾਏ ਨਾ, ਮਨੁੱਖ ਉੱਚਾ ਹੋ ਜਾਂਦਾ ਹੈ। ਤੁਸੀਂ ਇੱਕ ਪ੍ਰਮਾਣ ਦੇਖੋ, ਇਹ ਭੈਣਾਂ ਕਹਿ ਲਓ ਜਾਂ ਆਪਾਂ ਸਾਰੇ, ਕੋਈ ਜਿਹੜਾ ਬੰਦਾ ਕੋਈ ਗਹਿਣਾ ਪਾਉਂਦਾ ਹੈ ਨਾ, ਉਹ ਗਹਿਣਾ ਸੋਨੇ ਦਾ ਹੁੰਦਾ, ਸੋਨੇ ਦਾ ਹਾਰ ਹੁੰਦਾ, ਪਰ ਸੋਨੇ ਦੇ ਹਾਰ ਦੇ ਵਿੱਚ ਉਹਨੂੰ ਬੰਨ੍ਹਣ ਵਾਸਤੇ ਧਾਗਾ ਲੱਗਿਆ ਹੁੰਦਾ। ਉਹ ਧਾਗਾ ਜਿਹੜਾ ਸੋਨੇ ਬਰਾਬਰ ਤੇ ਮਹਿੰਗਾ ਨਹੀਂ ਹੁੰਦਾ। ਭਾਵੇਂ ਧਾਗਾ ਉਹ ਕਿੰਨਾ ਕੀਮਤੀ ਹੋਵੇ, ਸ਼ਨੀਲ ਦਾ ਹੋਵੇ, ਭਾਵੇਂ ਕਿਸੇ ਹੋਰ ਕੀਮਤੀ ਕਿਸੇ ਚੀਜ਼ ਦਾ ਬਣਿਆ ਹੋਇਆ ਹੋਵੇ, ਪਰ ਸੋਨੇ ਦੇ ਬਰਾਬਰ ਤੇ ਵੈਲਿਊ ਨਹੀਂ ਰੱਖਦਾ ਨਾ। ਲੇਕਿਨ ਕਿਉਂਕਿ ਉਹਨੇ ਸੋਨੇ ਦੇ ਹਾਰ ਦੀ ਸੰਗਤ ਕਰ ਲਈ, ਕਿਉਂਕਿ ਸੋਨੇ ਦੇ ਹਾਰ ਦੇ ਨਾਲ ਅਟੈਚ ਹੋ ਗਿਆ, ਉਹਦੇ ਉਹ ਕੰਮ ਆਉਂਦਾ ਹੈ, ਉਸ ਹਾਰ ਦੀ ਸੇਵਾ ਉਹ ਕਰਦਾ ਹੈ, ਤਾਂ ਉਹਦੀ ਵੀ ਕੀਮਤ ਵਧ ਜਾਂਦੀ ਹੈ। ਜਦੋਂ ਕੋਈ ਮਨੁੱਖ ਉਸ ਨੂੰ ਲਾਕਰ ਵਿੱਚ ਰੱਖਦਾ ਹੈ, ਤਾਂ ਧਾਗਾ ਕੱਢ ਕੇ ਨਹੀਂ ਰੱਖਦਾ, ਧਾਗੇ ਸਮੇਤ ਰੱਖਦਾ ਹੈ। ਤੇ ਜੀ ਧਾਗੇ ਦੀ ਵੈਲਿਊ ਸੋਨੇ ਦੇ ਬਰਾਬਰ ਨਹੀਂ ਹੈ, ਪਰ ਕਿਉਂਕਿ ਉਹਨੇ ਸੋਨੇ ਦੀ ਸੰਗਤ ਕੀਤੀ ਹੈ, ਤਾਂ ਉਹਦੀ ਵੈਲਿਊ ਵੀ ਜਿਹੜੀ ਉਹਦੇ ਬਰਾਬਰ ਹੋ ਗਈ। ਜਦੋਂ ਕੋਈ ਮਨੁੱਖ ਉਹਨੂੰ ਡੱਬੇ 'ਚ ਪਾ ਕੇ ਹਾਰ ਨੂੰ ਰੱਖਦਾ ਹੈ, ਤਾਂ ਧਾਗਾ ਬਾਹਰ ਨਹੀਂ ਕੱਢ ਦਿੰਦਾ, ਉਹ ਵੀ ਉਹਦੇ ਨਾਲ ਹੀ ਰਹਿੰਦਾ ਹੈ। ਤਾਂ ਕਹਿਣ ਦਾ ਭਾਵ ਇਹ ਹੈ, ਅਗਰ ਕੋਈ ਬੰਦਾ ਵੱਡਿਆਂ ਦੀ ਸੰਗਤ ਕਰਦਾ ਤਾਂ ਵੱਡਾ ਹੋ ਜਾਂਦਾ ਹੈ। ਤੇ ਅਗਰ ਕੋਈ ਬੰਦਾ ਛੋਟਿਆਂ ਦੀ ਸੰਗਤ ਕਰੇ, ਉਹਦੇ ਬਾਬਤ ਵੀ ਕਹਿੰਦੇ ਨੇ, ਅਗਰ ਕੋਈ ਬੰਦਾ ਮੰਦਿਆਂ ਦੀ ਸੰਗਤ ਕਰੇ, ਭਾਵੇਂ ਆਪ ਮੰਦਾ ਕੰਮ ਨਾ ਕਰੇ, ਇੱਕ ਪ੍ਰਮਾਣ ਦਿੱਤਾ ਜਾਂਦਾ ਵੀ ਜਿੱਥੇ ਬੈਠ ਕੇ ਜੁਆਰੀ ਜੂਆ ਖੇਡ ਰਹੇ ਹੋਣ ਨਾ, ਇੱਕ ਮੇਰੇ ਵਰਗਾ ਨਵਾਂ ਬੰਦਾ ਜਿਹਨੂੰ ਜੂਆ ਖੇਡਣਾ ਵੀ ਨਹੀਂ ਆਉਂਦਾ, ਉਹਨੂੰ ਇਹ ਵੀ ਨਹੀਂ ਪਤਾ ਕੀ ਹੋ ਰਿਹਾ, ਲੇਕਿਨ ਉੱਥੇ ਮੰਨ ਲਓ ਖੜਾ ਹੋ ਜਾਏ, ਦੇਖਣ ਲੱਗ ਜਾਏ ਵੀ ਕੀ ਕੁਝ ਹੋ ਰਿਹਾ, ਤੇ ਅਚਾਨਕ ਉਸੇ ਵੇਲੇ ਪੁਲਿਸ ਦਾ ਛਾਪਾ ਪੈ ਜਾਏ, ਤੇ ਉਹ ਵਿਚਾਰਾ ਜਿਹੜਾ ਨਵਾਂ ਬੰਦਾ ਖੜਾ, ਉਹਨੂੰ ਤਾਂ ਪਤਾ ਹੀ ਨਹੀਂ ਕੀ ਹੋ ਰਿਹਾ। ਉਹ ਤੇ ਐਵੇਂ ਹੀ ਥੋੜਾ ਉਹਨਾਂ ਦੀ ਲਾਲਾ ਲਾਲ ਗੱਲ ਸੁਣ ਕੇ ਖੜਾ ਹੋ ਗਿਆ ਦੇਖਣ ਵਾਸਤੇ ਵੀ ਕੀ ਹੋ ਰਿਹਾ। ਪਰ ਜਦੋਂ ਪੁਲਿਸ ਦਾ ਛਾਪਾ ਪਿਆ, ਕਈ ਵਾਰੀ ਐਸਾ ਹੁੰਦਾ ਕਿ ਜੁਆਰੀ ਦੌੜ ਜਾਂਦੇ ਨੇ, ਜਾਂ ਜੁਆਰੀ ਜਦੋਂ ਪਕੜੇ ਜਾਂਦੇ ਨੇ, ਉਹ ਜਿਹੜਾ ਨਾਲ ਖੜਾ ਹੁੰਦਾ ਨਾ, ਉਹਨੂੰ ਹੀ ਪਕੜਿਆ ਜਾਂਦਾ। ਉਹ ਵਿਚਾਰਾ ਕਹਿੰਦਾ ਮੈਂ ਦੇਖ ਰਿਹਾ ਸੀ, ਪਰ ਪੁਲਿਸ ਵਾਲੇ ਥੋੜੀ ਸੁਣਦੇ ਨੇ ਵੀ ਕੌਣ ਕੀ ਕਰ ਰਿਹਾ ਸੀ, ਨਾਲ ਉਹ ਵੀ ਰਗੜਿਆ ਜਾਂਦਾ, ਪਕੜਿਆ ਜਾਂਦਾ। ਤੋ ਕਹਿਣ ਦਾ ਭਾਵ ਇਹ ਹੈ ਕਿ ਜਿਵੇਂ ਉਹ ਧਾਗੇ ਦੀ ਕੀਮਤ ਸੋਨੇ ਨਾਲ ਵੱਧ ਗਈ, ਇਸੇ ਤਰ੍ਹਾਂ ਇੱਕ ਭਾਵੇਂ ਅਣਜਾਣ ਬੰਦਾ ਹੈ, ਅਗਰ ਜੁਆਰੀਆਂ ਦੀ ਸੰਗਤ ਵਿੱਚ ਬੈਠੇਗਾ ਤਾਂ ਛਾਪਾ ਜਦੋਂ ਪੈਂਦਾ, ਉਹ ਵੀ ਪਕੜਿਆ ਜਾਂਦਾ। ਇਸ ਕਰਕੇ ਬਾਬਾ ਜੀ ਬਾਣੀ 'ਚ ਕਹਿੰਦੇ ਨੇ, ਅਗਰ ਕੋਈ ਮਾੜੇ ਬੰਦੇ ਦੀ ਸੰਗਤ ਕਰਦਾ ਹੈ ਤੇ ਉਹਨੂੰ ਵੀ ਚੋਟਾਂ ਲੱਗਦੀਆਂ ਨੇ। ਇਸ ਕਰਕੇ ਇੱਕ ਪ੍ਰਮਾਣ, ਕਿਉਂਕਿ ਆਪਾਂ ਪੁਰਾਣੇ ਜ਼ਮਾਨੇ ਸਾਰੇ ਬੰਦੇ ਜ਼ਮੀਂਦਾਰ ਹੁੰਦੇ ਸਨ, ਇਹ ਤੇ ਨੌਕਰੀਆਂ ਵਗੈਰਾ ਇਹ ਹੁਣ ਕੁਝ ਸੌ ਸਾਲਾਂ ਤੋਂ ਚੱਲੀਆਂ ਨੇ। ਪਹਿਲੇ ਸਾਰੇ ਬੰਦੇ, ਤਕਰੀਬਨ ਸਾਰੇ ਬੰਦੇ ਜ਼ਮੀਂਦਾਰ ਹੁੰਦੇ ਸਨ, ਕੋਈ ਘੱਟ ਸੀ, ਕੋਈ ਵੱਧ ਸੀ। ਤਾਂ ਉਹ ਇੱਕ ਪ੍ਰਮਾਣ ਦਿੰਦੇ ਨੇ, ਕਹਿੰਦੇ ਨੇ ਕਿ ਤੂੰ ਸੰਗ ਕੁਸੰਗੀ ਕਰਦਾ ਹੈ। ਕਹਿੰਦੇ ਦੇਖ, ਚਾਵਲ ਦਾ ਦਾਣਾ ਕੱਢਣ ਵਾਸਤੇ ਨਾ ਤੁਖ ਕੋ ਮੋਲੀ ਲਾਹੇ। ਕਬੀਰ ਚਾਵਲ ਕਾਰਣੇ ਤੁਖ ਕੋ ਮੋਲੀ ਲਾਏ, ਸੰਗ ਕੁਸੰਗੀ ਬੈਸਤੇ ਤਬ ਪੂਛੇ ਧਰਮ ਰਾਏ। ਵੀ ਤੂੰ ਕਹੇ ਮੈਂ ਤੇ ਕੋਈ ਮਾੜਾ ਕੰਮ ਨਹੀਂ ਕੀਤਾ। ਕਹਿੰਦੇ ਮਾੜਾ ਤੇ ਨਹੀਂ ਕੀਤਾ, ਪਰ ਕੁਸੰਗੀਆਂ ਨਾਲ ਬੈਠਦਾ ਤੇ ਰਿਹਾ ਨਾ, ਤੈਨੂੰ ਚੋਟ ਤੇ ਲੱਗੇਗੀ। ਤੋ ਕਈ ਬੰਦੇ ਸੋਚਦੇ ਵੀ ਸੰਗਤ ਚ ਆ ਕੇ ਕੀ ਕਰਨਾ। ਮੈਂ ਕਹਿੰਦਾ ਭਾਵੇਂ ਨਾਮ ਨਾ ਜਪੋ, ਸੇਵਾ ਨਾ ਕਰੋ, ਕੁਝ ਵੀ ਨਾ ਕਰੋ, ਖਾਲੀ ਇੱਥੇ ਆ ਕੇ ਬੈਠ ਜਾਓ ਨਾ। ਹੁਣ ਤੁਸੀਂ ਬੈਠੇ ਹੋਏ ਹੋ, ਪਤਾ ਗੁਰਬਾਣੀ ਕੀ ਕਹਿੰਦੀ ਹੈ? ਸਤਿਗੁਰੂ ਪਾਤਸ਼ਾਹ ਦਾ ਫਰਮਾਨ ਹੈ, ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਜਿਹੜੇ ਸਾਧ ਸੰਗਤ ਨਾਲ ਬੈਠਦੇ ਨੇ। ਹੁਣ ਦੇਖੋ, ਜਿਹੜਾ ਬੰਦਾ ਤਾਬਿਆ ਬੈਠਾ, ਭਾਵੇਂ ਕੋਈ ਬੀਬੀ ਬੈਠੀ ਹੋਵੇ, ਵੀਰ ਬੈਠੇ ਹੋਣ, ਭਾਵੇਂ ਕੋਈ ਛੋਟੀ ਉਮਰ ਦਾ ਹੋਵੇ, ਵੱਡੀ ਉਮਰ ਦਾ ਹੋਵੇ, ਭਾਵੇਂ ਕੱਪੜਾ ਕਿਹੜੇ ਰੰਗ ਦਾ ਪਾਇਆ ਹੋਵੇ, ਪਰ ਜਦੋਂ ਅਸੀਂ ਮੱਥਾ ਟੇਕਦੇ ਹਾਂ, ਮੱਥਾ ਟੇਕਣ ਲੱਗਿਆ ਅਸੀਂ ਕਹਿੰਦੇ ਹਾਂ ਵੀ ਜਿਹੜਾ ਬੰਦਾ ਬੈਠਾ ਤਾਬਿਆ, ਜਿਹੜਾ ਚੌਰ ਕਰੇ, ਪਰੇ ਹਟ ਜਾਏ, ਮੈਂ ਤਾਂ ਮੱਥਾ ਟੇਕਾਂਗਾ। ਜਦੋਂ ਮੱਥਾ ਟੇਕਦੇ ਹਾਂ ਤੇ ਉਸ ਬੰਦੇ ਨੂੰ ਮੱਥਾ ਟੇਕਿਆ ਜਾਂਦਾ, ਪਰ ਕਦੀ ਅਸੀਂ ਸੋਚਦੇ ਹਾਂ ਵੀ ਅਸੀਂ ਉਸ ਬੰਦੇ ਨੂੰ ਮੱਥਾ ਟੇਕ ਰਹੇ ਹਾਂ? ਨਹੀਂ, ਮੱਥਾ ਤੇ ਗੁਰੂ ਸਾਹਿਬ ਨੂੰ ਟੇਕ ਰਹੇ ਹਾਂ, ਪਰ ਉਂਝ ਅਨਕੌਂਸ਼ੀਅਸਲੀ ਜਿਹੜਾ ਬੰਦਾ ਤਾਬਿਆ ਬੈਠਾ ਉਹਨੂੰ ਹੀ ਮੱਥਾ ਟੇਕਿਆ ਜਾਂਦਾ। ਤਾਂ ਫਿਰ ਇਹ ਗੱਲ ਸੱਚ ਨਹੀਂ ਹੋ ਜਾਂਦੀ ਕਿ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵੇਸਾਹ। ਜਿਹੜਾ ਕੋਲ ਬੈਠਦਾ, ਭਾਵੇਂ ਉਹ ਗੁਰੂਆਂ ਦੇ ਪੈਰਾਂ ਦੀ ਧੂੜ ਵਰਗਾ ਵੀ ਨਹੀਂ, ਕੱਖ ਵੀ ਨਹੀਂ, ਪਰ ਕਿਉਂਕਿ ਗੁਰੂ ਸਾਹਿਬ ਦੇ ਕੋਲ ਬੈਠਾ ਹੈ ਨਾ, ਸਤਿਗੁਰੂ ਪਾਤਸ਼ਾਹ ਦੇ ਨਾਲ ਬੈਠ ਗਿਆ, ਉਹਨੂੰ ਹੀ ਮੱਥਾ ਟਿਕ ਜਾਂਦਾ।
ਇੱਕ ਵਾਰੀ ਮੈਨੂੰ ਤੇ ਇੱਕ ਬੰਦੇ ਨੇ ਕਹਿ ਦਿੱਤਾ, ਕਹਿੰਦਾ ਮੈਂ ਚੌਰ ਬੜੀ ਕਰਦਾ। ਮੈਂ ਕਿਹਾ, ਕਿਉਂ ਕਰਦਾ? ਕਹਿੰਦਾ, ਲੋਕ ਮੱਥਾ ਟੇਕ ਰਹੇ ਨੇ, ਮੈਂ ਸੋਚਦਾ ਕਿ ਮੈਨੂੰ ਮੱਥਾ ਟੇਕ ਰਹੇ। ਮੈਂ ਕਿਹਾ, ਚੱਲ ਤੂੰ ਆਪਣੇ ਢੰਗ ਨਾਲ ਸੋਚੀ ਜਾ, ਪਰ ਚਲੋ ਕੋਈ ਗੱਲ ਨਹੀਂ, ਇਹ ਉਹਦੇ ਸੋਚਣ ਦਾ ਢੰਗ ਹੈ। ਪਰ ਮੈਂ ਫਿਰ ਵੀ ਕਹਿੰਦਾ, ਉਹ ਚੌਰ ਤੇ ਕਰ ਰਿਹਾ ਨਾ, ਗੁਰੂ ਮਹਾਰਾਜ ਦੀ ਹਜ਼ੂਰੀ ਤੇ ਬੈਠਾ। ਤਾਂ ਜਦੋਂ ਕੋਈ ਮਨੁੱਖ ਕੁਸੰਗੀਆਂ ਦੀ ਸੰਗਤ ਕਰਦਾ ਹੈ, ਭਾਵੇਂ ਉਹ ਬੰਦਾ ਕੋਈ ਵੀ ਕੰਮ ਨਾ ਕਰਦਾ ਹੋਵੇ, ਉਹਦੇ ਉੱਤੇ ਸੰਗ ਦਾ ਦੋਸ਼ ਲੱਗਦਾ। ਤੇ ਇਸੇ ਤਰ੍ਹਾਂ ਅਗਰ ਕੋਈ ਬੰਦਾ ਸਾਧ ਸੰਗਤ ਕਰੇ, ਡਜ਼ਨਟ ਮੈਟਰ ਨਿਤਨੇਮ ਕਰਦਾ ਕਿ ਨਹੀਂ ਕਰਦਾ, ਕੀ ਕੁਝ ਉਹ ਦੁਨੀਆ 'ਚ ਕਰਦਾ, ਪਰ ਜੇਕਰ ਉਹ ਰੋਜ਼ਾਨਾ ਸੰਗਤ ਕਰਦਾ, ਸੰਗਤ ਕਰਦਿਆਂ ਕਰਦਿਆਂ ਕੁਝ ਨਾ ਕੁਝ ਅਸਰ ਹੁੰਦਾ। ਤੇ ਮੈਂ ਇੱਕ ਹੋਰ ਬੇਨਤੀ ਕਰਾਂ ਆਪ ਜੀ ਨੇ, ਹੁਣੇ ਜੋ ਬੱਚੀ ਦਿਲਸ਼ਾਨ ਕੌਰ ਹੋਰਾਂ ਦੇ ਜਨਮ ਦਿਨ ਨੂੰ ਮੁੱਖ ਰੱਖਦਿਆਂ ਮਾਤਾ ਪਿਤਾ ਨੇ ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਕਰਾਇਆ, ਦੀਵਾਨ ਚੱਲ ਰਹੇ ਨੇ, ਸੁਖਮਨੀ ਸਾਹਿਬ ਦਾ ਪਾਠ ਹੋਇਆ, ਉਹਦੇ 'ਚ ਇੱਕ ਪੰਕਤੀ ਆਉਂਦੀ ਹੈ ਕਿ ਕਈ ਬੰਦੇ ਨਾ ਇਹ ਹੀ ਮੰਗਦੇ ਨੇ ਕਿ ਦਾਤਾ ਮੈਨੂੰ ਸੰਗਤ ਮਿਲ ਜਾਏ। ਰੱਬ ਨੂੰ ਨਹੀਂ ਮੰਗਦੇ, ਸੁੱਖ ਨਹੀਂ ਮੰਗਦੇ, ਦੁੱਖ ਨਹੀਂ ਮੰਗਦੇ, ਕੁਝ ਵੀ ਨਹੀਂ ਮੰਗਦੇ, ਖਾਲੀ ਇਹ ਮੰਗਦੇ ਨੇ ਕਿ ਦਾਤਾ ਮੈਨੂੰ ਸੰਗਤ ਮਿਲ ਜਾਏ। ਉਹ ਯਕੀਨ ਕਰੋ, ਅੱਜ ਤੋਂ ਜੋ 100-100 ਸਾਲ ਪਹਿਲੇ ਇੱਥੇ ਆਏ ਸਨ ਨਾ, ਜਾਂ 50 ਸਾਲ ਪਹਿਲੇ ਵੀ ਆਏ ਸਨ, ਜਾਂ ਅਜੇ ਵੀ ਮੈਂ ਕਈ ਜਗ੍ਹਾ ਅਮਰੀਕਾ ਜਾਂਦਾ ਨਾ, ਇੱਕ ਸਿੰਘ ਨੂੰ ਮੈਂ ਪੁੱਛਿਆ ਵੀ ਤੁਸੀਂ ਰੋਜ਼ਾਨਾ ਹੀ ਆਉਂਦੇ? ਕਹਿੰਦੇ ਨੇ ਅਸੀਂ ਸੰਡੇ ਨੂੰ ਹੀ ਆਉਂਦੇ ਹਾਂ, ਕਿਉਂਕਿ ਸਾਡਾ ਘਰ ਨਾ ਤੋਂ 100 ਮੀਲ ਦੂਰ ਹੈ, ਉੱਥੋਂ ਆਉਂਦੇ ਹਾਂ। ਮੈਂ ਕਿਹਾ, ਫਿਰ ਵੀ ਤੂੰ 100 ਮੀਲ ਤੋਂ ਆ ਜਾਂਦਾ? ਕਿਉਂਕਿ ਕਈ ਮਨੁੱਖ ਐਸੇ ਨੇ ਜਿਹਨੂੰ ਸੰਗਤ ਨਹੀਂ ਮਿਲਦੀ। ਬਹੁਤ ਪੁਰਾਣੇ ਬੰਦੇ ਵੀ ਜਿਹੜੇ ਆਏ ਸਨ ਨਾ ਇੱਥੇ, ਤੁਸੀਂ ਉਹਨਾਂ ਕੋਲੋਂ ਹਿਸਟਰੀਆਂ ਪੁੱਛ ਕੇ ਦੇਖੋ, ਜਿਹੜੇ ਤੁਹਾਡੇ, ਹੋ ਸਕਦਾ ਤੁਹਾਡੇ ਮਾਤਾ ਪਿਤਾ ਵਿੱਚੋਂ ਕੋਈ ਆਇਆ ਹੋਵੇ, ਜਿਨ੍ਹਾਂ ਨੂੰ 100-100, 200-200 ਮੀਲ ਤੱਕ ਗੁਰਦੁਆਰੇ ਨਹੀਂ ਸੀ ਮਿਲਦੇ ਹੁੰਦੇ ਵੀ ਕਿੱਥੇ ਅਸੀਂ ਜਾਣਾ ਹੈ। ਤਾਂ ਉਹ ਬੰਦੇ ਇਹੋ ਹੀ ਮੰਗਦੇ ਸਨ ਵੀ ਦਾਤਾ ਸਾਨੂੰ ਸੰਗਤ ਮਿਲ ਜਾਏ, ਸੰਗਤ ਮਿਲ ਜਾਏ। ਅਗਰ ਕੋਈ ਬੰਦਾ ਸੰਗਤ ਮੰਗਦਾ, ਤਾਂ ਸੁਖਮਨੀ ਸਾਹਿਬ ਫਰਮਾਨ ਆਇਆ ਇੱਕ ਜਗ੍ਹਾ, ਕਈ ਕੋਟ ਮੰਗੈ ਸਤਸੰਗ, ਪਾਰਬ੍ਰਹਮ ਤਿਨ ਲਾਗਾ ਰੰਗ। ਮੈਂ ਬੇਨਤੀ ਕਰਦਾ ਹੁੰਦਾ ਵੀ ਕੋਈ ਬੰਦਾ ਭਾਵੇਂ ਸੰਗਤ ਵਿੱਚ ਹੀ ਨਾ ਆਵੇ, ਅਗਰ ਬੰਦਾ ਬਿਜ਼ੀ ਰਹਿੰਦਾ, ਕਿਉਂਕਿ ਆਪਾਂ ਬਹੁਤ ਕੰਮ ਵੀ ਐਸੇ ਕਰਦੇ ਹਾਂ, ਬਿਜ਼ੀ ਰਹਿੰਦੇ ਹਾਂ, ਅਗਰ ਮੂੰਹ ਚੋਂ, ਜ਼ਬਾਨ ਚੋਂ, ਦਿਲ ਨਾਲ ਸੰਗਤ ਮੰਗ ਵੀ ਲਵੇ ਨਾ, ਉਹਨੂੰ ਵੀ ਪਰਮਾਤਮਾ ਦਾ ਰੰਗ ਚੜ੍ਹਦਾ। ਸੰਗਤ ਦੀ ਇੰਨੀ ਵਡਿਆਈ ਹੈ, ਸੰਗਤ ਕਰਨ ਦੀ, ਸੰਗਤ ਮੰਗਣ ਦੀ, ਵੀ ਐ ਦਾਤਾ ਮੈਨੂੰ ਸੰਗਤ ਹੀ ਮਿਲ ਜਾਏ। ਤੋ ਇਹ ਜੋ ਆਪਾਂ ਸੰਗਤ ਕਰਦੇ ਹਾਂ, ਗੁਰੂ ਪਾਤਸ਼ਾਹ ਦੀ ਸਾਨੂੰ ਸੰਗਤ ਦਿੱਤੀ ਹੈ। ਸੰਗਤ ਵਿੱਚ ਬੈਠ ਕੇ ਕੀ ਹੁੰਦਾ? ਕਿਉਂਕਿ ਇੱਕ ਕਹਾਵਤ ਹੈ, ਜੈਸੀ ਸੰਗਤ ਵੈਸੀ ਰੰਗਤ। ਵੀ ਜਿਹੋ ਜਿਹੀ ਆਪਾਂ ਸੰਗਤ ਕਰਦੇ ਹਾਂ ਨਾ, ਉਹੋ ਜਿਹਾ ਸਾਨੂੰ ਰੰਗ ਚੜ੍ਹ ਜਾਂਦਾ। ਇੱਕ ਜਗ੍ਹਾ ਮੈਂ ਕਿਸੇ ਵੇਲੇ ਗੱਲ ਕਰ ਰਿਹਾ ਸੀ ਤੇ ਮੈਨੂੰ ਇੱਕ ਬੰਦੇ, ਕਿਉਂਕਿ ਆਪਾਂ ਸਾਰੇ ਹੀ ਭਰੇ ਪੀਤੇ ਤੇ ਨਹੀਂ ਕਹਿ ਸਕਦੇ, ਫਿਰ ਵੀ ਹਰ ਬੰਦੇ ਦਾ ਇੱਕ ਪੁਆਇੰਟ ਆਫ ਵਿਊ ਹੁੰਦਾ। ਹਰ ਬੰਦਾ ਆਖਿਰ ਕੋਈ ਵੀ ਹੋਵੇ, ਉਹਦਾ ਕੋਈ ਨਾ ਕੋਈ ਆਬਜ਼ਰਵੇਸ਼ਨ ਤੇ ਹੁੰਦੀ ਹੈ, ਮਨੁੱਖ ਆਪਣੀ ਕੋਈ ਗੱਲ ਕਰਦਾ। ਤੇ ਮੈਨੂੰ ਇੱਕ ਸਿੰਘ ਵੀ ਇੱਕ ਵਾਰੀ ਬਾਹਰ ਮਿਲਿਆ ਤੇ ਮੈਂ ਵਿਚਾਰ ਕੁਝ ਰੱਖੇ ਸਨ ਤੇ ਮੈਨੂੰ ਕਹਿਣ ਲੱਗਾ, ਭਾਈ ਸਾਹਿਬ, ਅਸੀਂ ਤੇ ਇੱਥੋਂ ਤੱਕ ਕਹਿੰਦੇ ਹਾਂ ਕਿ ਕਿਸੇ ਨੇ ਬੰਦੇ ਬਾਰੇ ਅਗਰ ਪੁੱਛਣਾ ਹੋਵੇ ਨਾ, ਕਈ ਵਾਰੀ ਆਪਾਂ ਮੁੰਡੇ ਕੁੜੀ ਦਾ ਰਿਸ਼ਤਾ ਕਰਦੇ ਹਾਂ ਜਾਂ ਹੋਰ ਕੋਈ ਗੱਲਾਂ ਹੁੰਦੀਆਂ ਨੇ, ਬੰਦੇ ਬਾਰੇ ਕੋਈ ਖੋਜ ਪੜਤਾਲ ਕਰਦੇ ਹਾਂ, ਤਾਂ ਕਹਿੰਦੇ ਨੇ ਬੰਦੇ ਦੀ ਖੋਜ ਪੜਤਾਲ ਕਰਨ ਦੀ ਲੋੜ ਨਹੀਂ, ਖਾਲੀ ਇਹ ਵੇਖ ਲਓ ਕਿ ਉਹਦੇ ਦੋਸਤ ਕੌਣ ਨੇ।
ਵੀ ਜਿਹੋ ਜਿਹੇ ਸੰਗੀ ਉਹਦੇ ਨੇ, ਉਹੋ ਜਿਹਾ ਬੰਦਾ ਆਪ ਹੋਏਗਾ। ਵੀ ਜਿਹੋ ਜਿਹੇ ਉਹ ਸੰਗਤ ਕਰਦਾ, ਤਾਂ ਸੰਗਤ ਵੇਖ ਲਓ ਵੀ ਕਿਹੋ ਜਿਹੀ ਉਹਦੀ ਸੰਗਤ ਹੈ, ਸੰਗਤ ਦੀ ਇਤਨੀ ਵਡਿਆਈ ਹੈ। ਤੋ ਅੱਜ ਮੇਰੇ ਪਾਤਸ਼ਾਹ ਫਰਮਾਨ ਕਰ ਰਹੇ ਨੇ, ਕਰਮ ਕਰਤੂਤ ਬੇਲਿ ਬਿਸਥਾਰੀ, ਰਾਮ ਨਾਮ ਫਲ ਹੂਆ। ਅਗਰ ਕੋਈ ਬੰਦਾ, ਜਿਵੇਂ ਅੱਜ ਸੰਗਤ ਕਰ ਰਹੇ ਹੋ, ਕੋਈ ਬੰਦਾ ਸੰਗਤ ਕਰਦਾ ਹੈ, ਸੰਗਤ ਕਰਦਿਆਂ ਕਰਦਿਆਂ ਮਨੁੱਖ ਕਹਿੰਦਾ ਹੈ ਨਾ, ਕਈ ਵਾਰੀ ਆਪਾਂ ਸੋਚਦੇ ਹਾਂ, ਕਈ ਬੰਦੇ ਪੁੱਛ ਹੀ ਲੈਂਦੇ, ਕਿਉਂਕਿ ਸਾਨੂੰ ਇੱਕ ਆਦਤ ਪਈ ਹੋਈ ਹੈ ਵੀ ਇਹ ਕਿਉਂ ਕਰੀਏ, ਇਹਦੇ ਨਾਲ ਹੋਏਗਾ ਕੀ? ਤੋ ਪਾਤਸ਼ਾਹ ਕਹਿੰਦੇ ਨੇ, ਤੂੰ ਸੰਗਤ ਕਰੀ ਚੱਲ, ਕਰੀ ਚੱਲ, ਕਰੀ ਚੱਲ, ਪਤਾ ਇਹਦਾ ਤੈਨੂੰ ਫਲ ਕੀ ਪ੍ਰਾਪਤ ਹੋਏਗਾ? ਵੀ ਤੂੰ ਇੱਕ ਵਾਰੀ ਹੈ ਤੇ ਕੁਛ ਵੀ ਨਹੀਂ, ਬੇਲ ਵਾਂਗੂ ਵਧ ਜਾਏਗਾ। ਕਰਮ ਕਰਤੂਤ ਬੇਲਿ ਬਿਸਥਾਰੀ, ਤੇਰਾ ਪਸਾਰਾ ਹੋ ਜਾਏਗਾ, ਤੂੰ ਵੱਡਾ ਹੋ ਜਾਏਗਾ। ਕਿਉਂਕਿ ਜੀ ਮੈਂ ਬੇਨਤੀ ਕੀਤੀ, ਪਾਤਸ਼ਾਹ ਫਰਮਾਨ ਕਰਦੇ ਨੇ, ਊਤਮ ਸੰਗਤ ਊਤਮ ਹੋਵੈ, ਗੁਣ ਕੋ ਛਾੜੇ ਅਵਗੁਣ ਧੋਵੈ। ਗੁਣ ਨੂੰ ਤਿਆਗ ਦੇਂਗਾ, ਅਵਗੁਣ ਨੂੰ ਤਿਆਗ ਦੇਂਗਾ, ਗੁਣਵਾਨ ਬਣ ਜਾਏਗਾ। ਤੇ ਦੂਸਰੀ ਗੱਲ ਕੀ ਹੈ ਕਿ ਰਾਮ ਨਾਮ ਫਲ ਹੁਆ। ਸੰਗਤ ਕਰਦਿਆਂ ਕਰਦਿਆਂ ਇੱਕ ਦਿਨ ਐਸਾ ਆਏਗਾ, ਤੇਰੇ ਅੰਦਰ ਰਾਮ ਨਾਮ ਦਾ ਫਲ ਪ੍ਰਾਪਤ ਹੋ ਜਾਏਗਾ, ਯਾਨੀ ਕਿ ਤੂੰ ਨਾਮ ਜਪਣ ਲੱਗ ਜਾਏਗਾ। ਕਈ ਬੰਦੇ ਨਾਮ ਨਹੀਂ ਜਪਦੇ, ਕਈ ਬੰਦੇ, ਹੁਣ ਤੁਸੀਂ ਦੇਖੋ, ਸਕੂਲ ਦੇ ਵਿੱਚ ਬੰਦਾ ਅਨਪੜ੍ਹ ਜਾਂਦਾ ਹੈ। ਸਕੂਲ ਵਿੱਚ ਅਗਰ ਕੋਈ ਬੰਦਾ ਜਾਏਗਾ ਛੋਟੇ ਹੁੰਦਿਆਂ, ਉਹ ਅਨਪੜ੍ਹ ਜਾਂਦਾ ਹੈ, ਪਰ ਜਦੋਂ ਅਨਪੜ੍ਹ ਜਾਂਦਾ, ਪੜ੍ਹ ਲਿਖ ਕੇ ਬਾਹਰ ਆ ਜਾਂਦਾ ਹੈ। ਬਿਲਕੁਲ ਇਸੇ ਤਰ੍ਹਾਂ ਸੰਗਤ ਵਿੱਚ ਜਿਹੜੇ ਬੰਦੇ ਆਉਂਦੇ ਨੇ, ਭਾਵੇਂ ਨਾਮ ਨਾ ਜਪਣ, ਕੁਛ ਵੀ ਨਾ ਕਰਨ, ਸੰਗਤ 'ਚ ਆਉਂਦੇ ਰਹਿਣ, ਆਉਂਦੇ ਰਹਿਣ, ਕਦੀ ਕਦਾਈਂ ਜਦੋਂ ਸੁਣਦਿਆਂ ਸੁਣਦਿਆਂ, ਸੁਣਦਿਆਂ ਸੁਣਦਿਆਂ ਉਹਦੇ ਮਨ ਦੇ ਅੰਦਰ ਇੱਕ ਪ੍ਰਭਾਵ ਪੈਦਾ ਹੋ ਜਾਂਦਾ ਹੈ ਕਿ ਉਹ ਬੰਦਾ ਵੀ ਨਾਮ ਜਪਣ ਲੱਗ ਜਾਂਦਾ ਹੈ, ਰਾਮ ਨਾਮ ਦਾ ਫਲ ਪ੍ਰਾਪਤ ਹੋ ਜਾਂਦਾ ਹੈ। ਰਾਮ ਦੇ ਨਾਮ ਨਾਲ ਮਨ ਟਿਕ ਜਾਂਦਾ ਹੈ। ਉਸ ਰਾਮ ਦੇ ਫਲ ਨਾਲ ਇਹ ਹੁੰਦਾ ਹੈ ਕਿ ਉਹਦਾ ਪ੍ਰਭਾਵ ਇਤਨਾ ਵੱਧ ਜਾਂਦਾ, ਉਹਦੇ ਕਰਮ ਚੰਗੇ ਹੋ ਜਾਂਦੇ ਨੇ। ਕਰਮ ਕਰਤੂਤ, ਕਿਉਂਕਿ ਆਪਾਂ ਕਰਮਾਂ ਨਾਲ ਪਹਿਚਾਣਦੇ ਹਾਂ, ਤੇ ਬਾਹਰ ਕਰਮ ਕਿਹੜਾ ਹੁੰਦਾ? ਚੰਗੇ। ਤੁਸੀਂ ਦੇਖੋ, ਗੁਰਬਾਣੀ ਦਾ ਫਰਮਾਨ ਹੈ ਕਿ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਦੋਂ ਆਪਾਂ ਸੱਚੇ ਮਾਰਗ ਵਿੱਚ ਚੱਲਦੇ ਹਾਂ, ਕੋਈ ਬੰਦਾ, ਕਈ ਬੰਦੇ ਕਈਆਂ ਧੀਆਂ ਦਾ, ਪੁੱਤਰਾਂ ਦਾ ਕਹਿੰਦੇ, ਉਹਦੀ ਤੇ ਸਹੁੰ ਚੁੱਕ ਸਕਦਾ। ਕਈ ਪੁਰਾਣੇ ਬੰਦੇ ਨਾ ਕਹਿੰਦੇ ਹੁੰਦੇ ਸਨ ਵੀ ਸਾਡੀ ਧੀ ਤੇ ਜਾਂ ਮੇਰੇ ਭਰਾ ਦੀ ਧੀ ਜਾਂ ਕੋਈ ਵੀ, ਜਾਂ ਕੋਈ ਬੰਦਾ ਮਹੱਲੇ ਬਾਰੇ ਕੋਈ ਪੁੱਛ ਲਵੇ ਤੇ ਕੋਈ ਬੰਦੇ ਪੁੱਛ ਪੜਤਾਲ ਕਰਦੇ ਹੀ ਨੇ, ਤੇ ਪੁਰਾਣੇ ਕਈ ਬੰਦਿਆਂ ਦੀ ਬੋਲੀ ਸੀ ਵੀ ਉਹਦੀ ਤੇ ਬੰਦਾ ਸਹੁੰ ਖਾ ਸਕਦਾ, ਉਸ ਮੁੰਡੇ ਦੀ ਤੇ ਅਸੀਂ ਸਹੁੰ ਖਾ ਸਕਦੇ ਹਾਂ। ਇੰਨਾ ਬੰਦਾ ਚੰਗਾ ਹੋ ਜਾਂਦਾ, ਯਾਨੀ ਕਿ ਲੋਕਾਂ ਨੂੰ ਭਰੋਸਾ ਹੋ ਜਾਂਦਾ ਕਿ ਮੈਂ ਉਸ ਬੰਦੇ ਦੀ ਸਹੁੰ ਚੁੱਕ ਸਕਦਾ ਵੀ ਉਹ ਮਾੜਾ ਕੰਮ ਨਹੀਂ ਕਰ ਸਕਦਾ। ਅੱਜ ਜਿਵੇਂ ਕਲਯੁਗ ਆ ਗਿਆ ਨਾ, ਅੱਜ ਦਾ ਜ਼ਮਾਨਾ ਐਸਾ, ਮੈਂ ਕਈਆਂ ਤੋਂ ਬੰਦਾ ਪੁੱਛਦਾ ਕਿਸੇ ਹੋਰ ਬਾਰੇ ਤੇ ਬੰਦੇ ਕਈ ਕਹਿ ਦਿੰਦੇ ਨੇ ਵੀ ਅੱਜ ਦਾ ਜ਼ਮਾਨਾ ਤੇ ਐਸਾ ਹੈ ਕਿ ਬੰਦਾ ਆਪਣੇ ਬੱਚਿਆਂ ਦੀ ਸਹੁੰ ਨਹੀਂ ਚੁੱਕ ਸਕਦਾ, ਦੂਜਿਆਂ ਦੀ ਕੀ ਬੰਦਾ ਗੱਲ ਕਰੇ, ਦੂਜਿਆਂ ਦਾ ਕਿਸੇ ਰਿਸ਼ਤੇ ਦੀ ਜਾਂ ਕਿਸੇ ਹੋਰ ਦੀ ਕੀ ਗੱਲ ਕਰੇ, ਬੰਦਾ ਤੇ ਆਪਣੇ ਬੱਚਿਆਂ ਬਾਰੇ ਨਹੀਂ ਪੁੱਛ ਸਕਦਾ। ਤੋ ਖੈਰ, ਮੈਂ ਜਿਹੜੀ ਬੇਨਤੀ ਕਰਨ ਲੱਗਾ ਉਹ ਇਹ ਵੀ ਚੰਗੀ ਸੰਗਤ ਕਰਨ ਦਾ ਫਲ ਇਹ ਪ੍ਰਾਪਤ ਹੋ ਜਾਂਦਾ ਕਿ ਸੰਗਤ ਕਰਦਿਆਂ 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 ਜਿਹੜਾ ਸਾਡਾ ਮਨ ਹੈ ਨਾ, ਉਹ ਇਤਨਾ ਪਵਿੱਤਰ ਹੋ ਜਾਂਦਾ ਕਿ ਪਵਿੱਤਰ ਹੋ ਕੇ ਉਹਦੇ ਗੁਣ ਆ ਜਾਂਦੇ ਨੇ, ਗੁਣਾਂ ਦਾ ਪ੍ਰਭਾਵ ਪੈ ਜਾਂਦਾ ਤੇ ਉਹਨਾਂ ਗੁਣਾਂ ਦੇ ਪ੍ਰਭਾਵ ਦੇ ਨਾਲ ਲੋਕੀ ਸਾਰੇ ਉਹਨੂੰ ਮੰਨਣ ਲੱਗ ਜਾਂਦੇ ਨੇ, ਕਿਉਂਕਿ ਲੋਕੀ ਗੁਣਾਂ ਤੋਂ ਪ੍ਰਭਾਵਿਤ ਹੁੰਦੇ ਨੇ।
ਤੇ ਉਹਦੇ ਅੰਦਰ ਵੀ ਰਾਮ ਨਾਮ ਫਲ ਹੁਆ, ਪਰਮਾਤਮਾ ਦਾ ਨਾਮ ਜਪਦਾ ਤੇ ਨਾਮ ਜਪਦਿਆਂ ਜਪਦਿਆਂ ਹੀ ਇਹ ਫਲ ਪ੍ਰਾਪਤ ਹੋ ਜਾਂਦਾ। ਅੱਜ ਜਿਸ ਬੇਟੀ ਦਾ ਜਨਮ ਦਿਨ ਹੈ, ਬੇਟੀ ਦਾ ਨਾਂ ਹੈ ਦਿਲਸ਼ਾਨ ਕੌਰ। ਤੇ ਇਹ ਦੋ ਅੱਖਰਾਂ ਨਾਲ ਬਣਿਆ, ਦਿਲ ਤੇ ਸ਼ਾਨ। ਸ਼ਾਨ ਆਪਾਂ ਕਹਿ ਸਕਦੇ ਹਾਂ, ਹਰ ਮਨੁੱਖ ਕਹਿੰਦਾ ਕਿ ਮੈਂ ਆਪਣੇ ਸ਼ਾਨ ਵਾਸਤੇ ਕੰਮ ਕਰ ਰਿਹਾ। ਕੋਈ ਬੰਦਾ ਪਗੜੀ ਬੰਨ੍ਹਦਾ, ਬੜੀ ਸ਼ਾਨ ਨਾਲ ਪਗੜੀ ਬੰਨ੍ਹਦਾ। ਕਈ ਬੰਦੇ ਸ਼ਾਨ ਨਾਲ ਬੈਠਦੇ ਨੇ। ਹਰ ਬੰਦਾ ਚਾਹੁੰਦਾ ਮੈਂ ਸ਼ਾਨ ਨਾਲ ਰਵਾਂ। ਤੇ ਸ਼ਾਨ ਜਿਹੜੀ ਹੈ ਨਾ, ਚੰਗੀ ਵੱਡੀ ਕਾਰ ਨਾਲ ਹੁੰਦੀ ਹੈ, ਚੰਗੇ ਵੱਡੇ ਘਰ ਨਾਲ ਹੁੰਦੀ ਹੈ, ਚੰਗੇ ਸੋਹਣੇ ਕੱਪੜਿਆਂ ਨਾਲ ਹੁੰਦੀ ਹੈ। ਬੰਦਾ ਕਹਿੰਦਾ ਮੈਂ ਸ਼ਾਨ ਨਾਲ ਦਿਖਾਂ। ਲੇਕਿਨ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਬੱਚੀ ਦਾ ਨਾਂ ਰੱਖਿਆ ਦਿਲਸ਼ਾਨ ਕੌਰ। ਕਈਆਂ ਦੇ ਸ਼ਾਨ ਸਿੰਘ ਵੀ ਇਕੱਲੇ ਹੁੰਦੇ ਨੇ, ਮੈਂ ਕਈਆਂ ਦੇ ਨਾਂ ਸੁਣੇ ਨੇ, ਇਕੱਲਾ ਸ਼ਾਨ ਸਿੰਘ ਨਾਂ ਹੁੰਦਾ। ਪਰ ਬੇਟੀ ਦਾ ਨਾਂ ਹੈ ਦਿਲਸ਼ਾਨ। ਦਿਲਸ਼ਾਨ ਦਾ ਮਤਲਬ ਹੁੰਦਾ ਦਿਲ ਦੀ ਸ਼ਾਨ ਹੋਵੇ, ਯਾਨੀ ਕਿ ਕਿਸੇ ਚੀਜ਼ ਦੇ ਮੁਹਤਾਜ ਨਹੀਂ। ਜਿਵੇਂ ਕਈ ਬੰਦੇ ਡਿਪੈਂਡ ਹੁੰਦੇ ਨੇ ਕਿਸੇ ਚੀਜ਼ ਦੇ ਉੱਤੇ, ਕਰੰਚੇ ਦੇ ਉੱਤੇ ਖੜ੍ਹੇ ਹੋ ਕੇ ਕਹਿੰਦੇ ਨੇ ਮੈਂ ਖੜ੍ਹਾ ਹੋ ਰਿਹਾ, ਆਪਣੇ ਆਪ ਦੇ ਪੈਰਾਂ ਉੱਤੇ ਜਾਨ ਨਹੀਂ। ਕੁਝ ਬੰਦੇ ਐਸੇ ਹੁੰਦੇ ਨੇ ਕਿ ਜਿਨ੍ਹਾਂ ਕੋਲ ਧਨ ਦੌਲਤ ਨਹੀਂ ਹੁੰਦੀ, ਜਿਨ੍ਹਾਂ ਕੋਲ ਕੋਈ ਉੱਚਾ ਅਹੁਦਾ ਨਹੀਂ ਹੁੰਦਾ, ਪਰ ਦਿਲ ਦੀ ਸ਼ਾਨ ਹੁੰਦੀ ਹੈ। ਉਹ ਮਨੁੱਖ ਖਿੜੇ ਮੱਥੇ ਰਹਿੰਦੇ ਨੇ। ਬਾਬਾ ਕਬੀਰ ਜੀ ਕੋਲ ਇਹ ਚੀਜ਼ ਸੀ, ਕਿਉਂਕਿ ਬਾਬਾ ਕਬੀਰ ਜੀ ਪਰਮਾਤਮਾ ਦਾ ਨਾਮ ਜਪਦੇ ਸੀ, ਨਾਮ ਵਿੱਚ ਮਸਤ ਰਹਿੰਦੇ ਸੀ, ਤੇ ਉਸ ਮਸਤੀ ਦੇ ਨਾਲ ਚਿਹਰੇ ਤੇ ਖੇੜਾ ਵੀ ਸੀ। ਹੁਣ ਉਹ ਖੇੜਾ ਜਿਹੜਾ ਕਿ ਕਈ ਵੱਡੇ ਵੱਡਿਆਂ ਕੋਲ ਵੀ ਨਹੀਂ ਸੀ, ਤੇ ਬਾਬਾ ਕਬੀਰ ਜੀ ਖੁਦ ਕਹਿੰਦੇ ਨੇ, ਹਮ ਨਿਰਧਨ ਜੋ ਇਹੋ ਧਨ ਪਾਇਓ, ਮਰਤੇ ਫੂਟ ਗੁਮਾਨੀ। ਕਹਿੰਦੇ ਵੱਡੇ ਵੱਡੇ ਗੁਮਾਨ ਵਾਲੇ, ਵੱਡੇ ਵੱਡੇ ਧਨ ਦੌਲਤ ਵਾਲੇ, ਹੰਕਾਰੀ ਬੰਦੇ ਇਹ ਵੇਖ ਕੇ ਮੈਨੂੰ ਸੜਦੇ ਨੇ ਬਈ ਇਸ ਕੋਲ ਕੱਖ ਵੀ ਨਹੀਂ, ਝੁੱਗੀ 'ਚ ਰਹਿੰਦਾ ਤੇ ਇਹਦੀ ਦਿਲ ਦੀ ਸ਼ਾਨ ਬੜੀ ਹੈ, ਇਹਦੇ ਮੱਥੇ ਦਾ ਖੇੜਾ ਬੜਾ, ਇਹ ਬੜਾ ਖੁਸ਼ ਰਹਿੰਦਾ। ਉਹ ਲੋਕੀ ਖੁਸ਼ੀ ਤੋਂ ਸੜਦੇ ਨੇ, ਲੋਕਾਂ ਨੂੰ ਖੁਸ਼ ਵੇਖ ਕੇ। ਤੋ ਦਿਲ ਸ਼ਾਨ ਦਾ ਮਤਲਬ ਹੈ ਕਿ ਉਹ ਦਿਲ ਨਾਲ ਮਜ਼ਬੂਤ ਹੈ, ਕਿਸੇ ਉੱਤੇ ਡਿਪੈਂਡ ਨਹੀਂ। ਇਹ ਤੁਸੀਂ ਆਪ ਜੀ ਨੇ ਹੁਣੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਾਤਸ਼ਾਹ ਦਾ ਇਤਿਹਾਸ ਸਰਵਣ ਕੀਤਾ ਹੈ ਪਿਛਲੇ ਦਿਨਾਂ ਵਿੱਚ, ਕਿਉਂਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਔਰ ਪਰਿਵਾਰ ਵਿਛੋੜਾ, ਅਨੰਦਪੁਰ ਸਾਹਿਬ ਨੂੰ ਛੱਡਣਾ, ਬੜਾ ਕੁਝ ਹੋਇਆ। ਤੇ ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਜੋ ਜ਼ਫਰਨਾਮਾ ਲਿਖਿਆ, ਉਹਦੇ 'ਚ ਇੱਕ ਬੋਲ ਬੜਾ ਪਿਆਰਾ ਸੀ, ਕਿਉਂਕਿ ਜਿਹੜੇ ਰਾਜੇ ਹੁੰਦੇ ਨੇ ਜਾਂ ਕਿਸੇ ਨੂੰ ਈਨ ਮਨਵਾਉਣ ਵਾਲੇ ਹੁੰਦੇ ਨੇ, ਗੋਡੀਆਂ ਟਿਕਾਉਣ ਵਾਲੇ ਹੁੰਦੇ ਨੇ, ਉਹ ਕਹਿੰਦੇ, ਹੁਣ ਇਹਦੀਆਂ ਗੋਡੀਆਂ ਟਿਕ ਗਈਆਂ, ਹੁਣ ਇਸ ਕੋਲ ਕੱਖ ਨਹੀਂ ਰਿਹਾ, ਬੰਦਾ ਮਰ ਗਿਆ, ਬੰਦਾ ਕੱਖ ਨਹੀਂ ਰਿਹਾ, ਹਾਰ ਮੰਨ ਲਏਗਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਵੀ ਇਹ ਸੁਨੇਹਾ ਪਹੁੰਚਿਆ ਵੀ ਤੁਸੀਂ ਵੀ ਹਾਰ ਮੰਨ ਲਓ। ਉਹ ਕਹਿੰਦੇ, ਹਾਰ ਕਿਉਂ ਮੰਨਣਾ? ਕਹਿੰਦੇ, ਤੁਹਾਡਾ ਔਲਾਦ ਵੀ ਨਹੀਂ ਰਹੀ, ਚਾਰੋਂ ਬੱਚੇ ਚਲੇ ਗਏ, ਜਿੱਥੇ ਰਹਿੰਦੇ ਸੀ ਘਰ ਬਾਰ ਵੀ ਚਲਾ ਗਿਆ, ਅਨੰਦਪੁਰ ਦਾ ਕਿਲ੍ਹਾ ਵੀ ਤੁਹਾਡੇ ਕੋਲ ਨਹੀਂ ਹੈ, ਹੁਣ ਕੋਈ ਤੁਹਾਡੇ ਕੋਲ ਨੀਲਾ ਘੋੜਾ ਵੀ ਨਹੀਂ ਹੈ, ਤੁਹਾਡੇ ਕੋਲ ਕੁਝ ਵੀ ਨਹੀਂ ਹੈ, ਇਕੱਲੇ ਫਿਰ ਰਹੇ ਹੋ, ਤੁਹਾਡੇ ਕੋਲ ਕੁਝ ਵੀ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਕਹਿੰਦੇ ਨੇ, ਤੁਹਾਡੀ ਗੱਲ ਬਿਲਕੁਲ ਠੀਕ ਹੈ, ਮੇਰੇ ਕੋਲ ਕੁਝ ਵੀ ਨਹੀਂ, ਪਰ ਇੱਕ ਚੀਜ਼ ਤੁਸੀਂ ਭੁੱਲ ਗਏ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜ਼ੋ ਨਾ ਫਰਸ਼, ਪਰ ਖੁਦਾਵੰਦ ਬਖਸ਼ੰਦਈ ਐਸ਼ ਵ ਅਰਸ਼। ਮੈਨੂੰ ਖੁਦਾਵੰਦ ਅੱਲਾਹ ਤਾਲਾ ਪਰਮਾਤਮਾ ਨੇ ਜਿਹੜੀ ਮੈਨੂੰ ਅੰਦਰੋਂ ਦਿਲ ਦੀ ਸ਼ਾਨ ਦਿੱਤੀ ਹੈ, ਜਿਹੜੀ ਮੈਨੂੰ ਅੰਦਰੋਂ ਪਰਮਾਤਮਾ ਨੇ ਹੌਸਲਾ ਦਿੱਤਾ ਹੈ, ਉਹ ਪਰਮਾਤਮਾ ਦਾ ਹੌਸਲਾ ਮੇਰੇ ਨਾਲ ਹੈ, ਰੱਬ ਮੇਰੇ ਨਾਲ ਹੈ, ਉਹਨੂੰ ਕੋਈ ਨਹੀਂ ਖੋਹ ਸਕਦਾ। ਉਹ ਕਿਵੇਂ ਨਾਲ ਰਹਿੰਦਾ ਹੈ? ਉਹ ਹੈ ਤੇ ਸਭ ਦੇ ਨਾਲ, ਪਰ ਅਸੀਂ ਭੁੱਲ ਜਾਂਦੇ ਹਾਂ। ਜਿਹਨੂੰ ਯਾਦ ਹੁੰਦਾ ਉਹਨਾਂ ਦੇ ਨਾਲ ਹੈ, ਜਿਹੜੇ ਭੁੱਲ ਜਾਂਦੇ ਨੇ ਉਹਨਾਂ ਦੇ ਦੂਰ ਹੈ।
ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਔਰ ਜਿਹੜੀ ਚੀਜ਼ ਆਪਾਂ ਭੁੱਲ ਜਾਈਏ ਨਾ, ਕਈ ਵਾਰੀ ਕੋਲ ਹੋ ਕੇ ਵੀ ਅਸੀਂ ਦੁਖੀ ਹੋ ਜਾਂਦੇ ਹਾਂ। ਕਈ ਵਾਰੀ ਪਤਾ ਕੀ ਹੁੰਦਾ, ਕਾਰ ਦੀ ਚਾਬੀਆਂ ਦਾ ਗੁੱਛਾ ਸਾਡੇ ਜੇਬ ਵਿੱਚ ਆਉਂਦਾ, ਤੇ ਆਪਾਂ ਜਿਸ ਜਗ੍ਹਾ ਤੇ ਮੀਟਿੰਗ ਵਾਸਤੇ ਜਾਂਦੇ ਹਾਂ, ਜਿਸ ਭੈਣ ਭਰਾ ਨੂੰ ਮਿਲਣ, ਉੱਥੋਂ ਉੱਠਦੇ ਹਾਂ ਤੇ ਕਾਰ ਦੀ ਚਾਬੀ ਦੇਖਦੇ ਹਾਂ, ਇੱਥੇ ਨਹੀਂ, ਉੱਥੇ ਨਹੀਂ। ਬੰਦਾ ਬੜਾ ਪਰੇਸ਼ਾਨ ਹੁੰਦਾ, ਮੈਂ ਕਿੱਥੇ ਰੱਖ ਦਿੱਤੀ, ਮੈਂ ਵਾਸ਼ਰੂਮ ਗਿਆ ਸੀ, ਕਿੱਥੇ ਗਿਆ ਸੀ, ਇੱਧਰ ਉੱਧਰ ਬੰਦਾ ਦੇਖਦਾ ਰਹਿੰਦਾ। 15-20 ਮਿੰਟ, ਅੱਧਾ ਘੰਟਾ ਖੱਜਲ ਹੋ ਜਾਂਦਾ। ਤਾਂ ਕਈ ਵਾਰੀ ਕੋਈ ਬੰਦਾ ਸਿਆਣਾ ਕਹਿੰਦਾ, ਤੂੰ ਆਪਣੀਆਂ ਜੇਬਾਂ ਦੇਖ। ਉਹ ਜੇਬਾਂ ਦੇਖਦਾ ਤੇ ਕਹਿੰਦਾ, ਲੈ ਮੇਰੀ ਜੇਬ ਵਿੱਚ ਹੀ ਸੀ। ਹੁਣ ਜਦੋਂ ਤੱਕ ਜੇਬ ਨਹੀਂ ਸੀ ਟੋਲੀ, ਚਾਬੀ ਤੇ ਕੋਲ ਹੀ ਸੀ, ਕਿਉਂਕਿ ਭੁੱਲ ਗਿਆ, ਅਣਗਹਿਲੀ ਹੋ ਗਈ, ਉਹਨੂੰ ਪਤਾ ਹੀ ਨਹੀਂ ਵੀ ਚਾਬੀ ਮੇਰੇ ਜੇਬ ਵਿੱਚ ਹੈ। ਜੇਬ ਵਿੱਚ ਚਾਬੀ ਹੁੰਦਿਆਂ ਹੋਇਆਂ ਉਹ ਅੱਧਾ ਘੰਟਾ ਉਹ ਪਰੇਸ਼ਾਨ ਹੁੰਦਾ, ਆਪ ਵੀ ਹੁੰਦਾ, ਉਹਨਾਂ ਘਰ ਵਾਲਿਆਂ ਨੂੰ ਪਰੇਸ਼ਾਨ ਰੱਖਦਾ ਵੀ ਚਾਬੀ ਕਿੱਥੇ ਸੀ, ਹੈ ਤੇ ਕੋਲ, ਉਹ ਭੁੱਲ ਗਿਆ। ਜਦੋਂ ਦਿਮਾਗ ਚੋਂ ਚੀਜ਼ ਨਿਕਲ ਜਾਂਦੀ ਹੈ ਤੇ ਉਹ ਭੁੱਲ ਜਾਂਦਾ ਬੰਦਾ। ਬਸ ਇਸੇ ਤਰ੍ਹਾਂ ਰੱਬ ਤੇ ਸਾਡੇ ਅੰਦਰ ਹੈ, ਸਾਡੇ ਦਿਮਾਗ ਚੋਂ ਨਿਕਲ ਗਿਆ, ਸਾਡੇ ਦਿਲ ਚੋਂ ਨਿਕਲ ਗਿਆ, ਅਸੀਂ ਉਹਨੂੰ ਭੁੱਲ ਗਏ ਹਾਂ। ਹੁਣ ਕਰਨਾ ਕੀ ਹੈ? ਸਿਮਰ ਸਿਮਰ ਤਿਸ ਸਦਾ ਸਮਾਲੇ, ਉਹਨੂੰ ਯਾਦ ਰੱਖਣਾ। ਜਦੋਂ ਪਰਮਾਤਮਾ ਨੂੰ ਯਾਦ ਰੱਖੀਏ, ਇਸੇ ਕਰਕੇ ਜਿਵੇਂ ਆਪ ਜੀ ਨੇ ਭਾਈ ਸਾਹਿਬ ਰੰਗੀਲਾ ਜੀ ਪਾਸੋਂ ਸ਼ਬਦ ਸਰਵਣ ਕੀਤਾ, ਗੁਰੂ ਸਾਹਿਬ ਵੀ ਅਸੀਸਾਂ ਦਿੰਦੇ ਨੇ ਕਿ ਪੂਤਾ ਮਾਤਾ ਕੀ ਆਸੀਸ ਨਿਮਖ ਨਾ ਬਿਸਰੋ, ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਤੇ ਆਪਾਂ ਬੱਚੇ ਪਤਾ ਕਿਉਂ ਪੈਦਾ ਕਰਦੇ ਹਾਂ? ਵੀ ਵੱਡਾ ਹੋ ਕੇ ਸਾਨੂੰ ਸੁੱਖ ਦੇਵੇ। ਮਾਂ ਜਿਹੜੀ ਹੈ ਨਾ, ਇਹਦੇ ਬਾਬਤ ਗੁਰਬਾਣੀ ਦੀ ਪੰਕਤੀ ਹੈ। ਹੋ ਸਕਦਾ ਮੈਂ ਆਪਣੀ ਜ਼ਬਾਨ ਨਾਲ ਇਹ ਗੱਲ ਨਾ ਕਹਿ ਸਕਾਂ, ਕਿਸੇ ਤਰੀਕੇ ਨਾਲ ਬੰਦਾ ਸੰਕੋਚ ਕਰਦਾ, ਪਰ ਗੁਰਬਾਣੀ ਵਿੱਚ ਅਗਰ ਪੰਕਤੀ ਆ ਜਾਏ ਫਿਰ ਤੇ ਵਿਆਖਿਆ ਕਰਨੀ ਬਣਦੀ ਹੈ। ਸਤਿਗੁਰੂ ਪਾਤਸ਼ਾਹ ਫਰਮਾਨ ਕਰਦੇ ਨੇ ਬਾਣੀ ਵਿੱਚ, ਜਿਉ ਜਨਨੀ ਗਰਭ ਪਾਲਤੀ ਸੁਤ ਕੀ ਕਰ ਆਸਾ, ਵੱਡਾ ਹੋਏ ਧਨ ਖਾਟ ਦੇ ਕਰ ਭੋਗ ਬਿਲਾਸਾ। ਕਹਿੰਦੇ ਨੇ ਇਹ ਬੱਚਾ ਜਿਹੜਾ ਹੈ ਵੱਡਾ ਹੋ ਕੇ ਮੈਨੂੰ ਸੁੱਖ ਸੁਵਿਧਾ ਦਾ ਕਾਰਨ ਬਣੇ। ਪਰ ਪਤਾ ਕਦੋਂ ਕਰਦਾ ਹੈ? ਅਜੇ ਬੱਚਾ ਪੈਦਾ ਨਹੀਂ ਹੋਇਆ। ਜਿਉ ਜਨਨੀ ਗਰਭ ਪਾਲਤੀ, ਅਜੇ ਗਰਭ ਹੀ ਪਾਲ ਰਹੀ ਹੈ ਤੇ ਖਿਆਲ ਰੱਖ ਰਹੀ ਹੈ, ਪਰ ਉਹਦੇ ਮਨ ਵਿੱਚ ਆਸ਼ਾ ਹੈ, ਮੇਰਾ ਬੱਚਾ ਹੋਏਗਾ, ਵੱਡਾ ਹੋਏਗਾ, ਮੈਨੂੰ ਸੁੱਖ ਦੇਗਾ। ਲੇਕਿਨ ਬਾਬਾ ਜੀ ਬਾਣੀ 'ਚ ਕੀ ਕਹਿੰਦੇ ਨੇ? ਕੱਲਾ ਸੁੱਖ ਹੀ ਮੰਗਦੀ ਹੈ। ਕਈ ਵਾਰੀ ਬੰਦਾ ਕਹਿੰਦਾ ਬੱਚੇ ਐਸੇ ਪੈਦਾ ਹੋਣ ਵੀ ਸਾਡਾ ਬੁਢੇਪਾ ਵੀ ਸਵਾਰਨ, ਸਾਨੂੰ ਹੋਰ ਚੰਗਾ ਕਰਨ। ਪਰ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਸ਼ਬਦ ਦੇ ਵਿੱਚ ਜਿਹੜਾ ਆਪਾਂ ਸਰਵਣ ਕੀਤਾ ਸੀ ਨਾ, ਪੂਤਾ ਮਾਤਾ ਕੀ ਆਸੀਸ, ਇਹਦੇ 'ਚ ਇੱਕ ਪੰਕਤੀ ਕਹਿੰਦੇ ਨੇ ਵੀ ਬੱਚਾ ਤੇਰਾ ਐਸਾ ਹੋਏਗਾ, ਇਹਨੂੰ ਤੂੰ ਨਾਮ ਜਪਣ ਲਾ, ਤੇਰੇ ਪਿਤਰਾਂ ਦਾ ਵੀ ਉਧਾਰ ਹੋ ਜਾਏਗਾ। ਜਿਸ ਸਿਮਰਤ ਸਭ ਕਿਲਵਿਖ ਨਾਸੈ, ਪਿਤਰੀ ਹੋਏ ਉਧਾਰੋ। ਬਈ ਐ ਬੱਚੇ, ਮੈਂ ਇਸ ਪੰਕਤੀ ਦੇ ਅਰਥ ਇਹੋ ਹੀ ਕਰਦਾ ਵਾਂ, ਕਿਉਂਕਿ ਹਰ ਮਨੁੱਖ ਜਿਹੜਾ ਜ਼ਿੰਦਗੀ 'ਚ ਪੈਦਾ ਹੋ ਗਿਆ ਨਾ, ਉਹਨੂੰ ਦੁੱਖ ਸੁੱਖ ਆਉਂਦੇ ਨੇ। ਉਹ ਜਿਹੜਾ ਬੰਦਾ ਜਿੰਨੀ ਵੱਡੀ ਉਮਰ ਦਾ ਹੋਵੇ, ਉਹਨੇ ਵੱਡੇ ਦੁੱਖ ਸੁੱਖ ਦੇਖੇ ਹੁੰਦੇ ਨੇ ਜ਼ਿਆਦਾ। ਤਾਂ ਹੀ ਜਦੋਂ ਆਪਾਂ ਕਿਸੇ ਵੱਡੇ ਨਾਲ ਗੱਲ ਕਰੀਏ ਤਾਂ ਉਹ ਕਹਿੰਦੇ ਨੇ ਤੇ ਪਾਰਟ ਆਫ ਲਾਈਫ ਹੈਗਾ।
ਭਾਵੇਂ ਜਿੰਨਾ ਮਰਜ਼ੀ ਵੱਡਾ ਦੁੱਖ ਸੁਣਾ ਲਓ, ਉਹ ਕਹਿੰਦੇ ਪੁੱਤਰ ਇਹ ਕਈਆਂ ਨਾਲ ਹੋਇਆ। ਤੇ ਮਨੁੱਖ ਸੋਚਦਾ ਕਮਾਲ ਹੈ ਤੇ ਪਾਰਟ ਆਫ ਲਾਈਫ ਹੈ, ਕੀ ਕਰ ਸਕਦੇ ਹਾਂ। ਤਾਂ ਜਿਹੜੇ ਵੀ ਸਾਨੂੰ ਦੁੱਖ ਸੁੱਖ ਆਉਂਦੇ ਨੇ ਤੇ ਬੰਦਾ ਅਗਰ ਪੁੱਛ ਲਵੇ ਇਹਦਾ ਇਲਾਜ ਕੀ ਹੈ, ਤਾਂ ਸਤਿਗੁਰੂ ਜੀ ਕਹਿੰਦੇ ਨੇ ਤੂੰ ਪਰਮਾਤਮਾ ਦਾ ਨਾਮ ਜਪ, ਰੱਬ ਅੱਗੇ ਅਰਦਾਸ ਕਰ, ਕਿਉਂਕਿ ਦੁੱਖ ਸੁੱਖ ਉਹ ਦਿੰਦਾ ਹੈ। ਸੁੱਖ ਦੁੱਖ ਦੋਇ ਦਰ ਕਪੜੇ ਪਹਿਰੇ ਆਏ ਮਨੁੱਖ। ਤੇ ਪਾਤਸ਼ਾਹ ਫਰਮਾਨ ਕਰਦੇ ਨੇ ਤੂੰ ਰੱਬ ਦਾ ਨਾਮ ਜਪ, ਸਿਮਰਨ ਕਰ, ਬੰਦਗੀ ਕਰ, ਤੇ ਉਸ ਬੰਦਗੀ ਕਰਨ ਨਾਲ, ਨਾਮ ਜਪਣ ਨਾਲ ਕੀ ਹੋਏਗਾ? ਤੇਰੇ ਦੁੱਖ ਦੂਰ ਹੋ ਜਾਣਗੇ, ਜਾਂ ਜਿਹੜੀਆਂ ਹਰਡਲਸ ਦੁਨੀਆ ਤੇ ਆਉਂਦੀਆਂ, ਜਿਹੜੀਆਂ ਰੁਕਾਵਟਾਂ ਆਉਂਦੀਆਂ ਨੇ, ਉਹ ਦੂਰ ਹੋ ਜਾਣਗੀਆਂ, ਤੇਰੇ ਸਾਰੇ ਕੰਮ ਸਿੱਧੇ ਹੋ ਜਾਣਗੇ। ਤੂੰ ਪਰਮਾਤਮਾ ਦਾ ਨਾਮ ਜਪ। ਇਹ ਬੱਚੇ ਨੂੰ ਹੌਸਲਾ ਦਿੱਤਾ ਹੈ ਵੀ ਕਿਸੇ ਹੋਰ ਦਾ ਆਸਰਾ ਨਹੀਂ, ਕੋਈ ਜੰਤਰ ਮੰਤਰ ਤੰਤਰਾਂ ਦਾ ਆਸਰਾ ਨਹੀਂ, ਕਿਸੇ ਦੇਵੀ ਦੇਵਤੇ ਦਾ ਆਸਰਾ ਨਹੀਂ, ਇਹ ਗ੍ਰਹਿ ਨਕਸ਼ਤਰਾਂ ਦਾ ਆਸਰਾ ਨਹੀਂ। ਤੂੰ ਪਰਮਾਤਮਾ ਦਾ ਨਾਮ ਜਪ, ਤੇਰੇ ਸਾਰੇ ਪਾਪ ਦੂਰ ਹੋ ਜਾਣਗੇ। ਜਿਸ ਸਿਮਰਤ ਸਭ ਕਿਲਵਿਖ ਨਾਸੈ, ਰੁਕਾਵਟਾਂ ਦੂਰ ਹੋ ਜਾਣਗੀਆਂ, ਇਹ ਸਭ ਕਿੱਲਾਂ ਦੂਰ ਹੋ ਜਾਣਗੀਆਂ। ਤੇ ਪਿਤਰੀ ਹੋਏ ਉਧਾਰੋ, ਤੂੰ ਪਰਮਾਤਮਾ ਦਾ ਨਾਮ ਜਪ, ਇਹਦੇ ਨਾਲ ਕੀ ਹੋਏਗਾ? ਤੇਰੇ ਪਿਤਰਾਂ ਦਾ ਵੀ ਉਧਾਰ ਹੋ ਜਾਏ। ਪਿਤਰ ਕੌਣ ਹੁੰਦੇ ਨੇ? ਜਿਹੜੇ ਸਾਡੇ ਬਜ਼ੁਰਗ ਦੁਨੀਆ ਤੋਂ ਚਲੇ ਗਏ, ਤੇ ਉਹਨਾਂ ਨੂੰ ਸੁੱਖ ਦੇਣ ਦੇ ਲਈ ਕਈ ਬੰਦੇ ਲੰਗਰ ਛਕਾਉਂਦੇ ਨੇ, ਬੜਾ ਕੁਝ ਕਰਦੇ ਨੇ। ਪਰ ਮੈਂ ਬੇਨਤੀ ਕਰਦਾ ਹੁੰਦਾ ਕਿ ਆਪਾਂ ਉਹਨਾਂ ਵਾਸਤੇ ਨਾਮ ਜਪੀਏ, ਸਿਮਰਨ ਕਰੀਏ, ਸੁਖਮਨੀ ਸਾਹਿਬ ਦਾ ਪਾਠ ਕਰੀਏ। ਇੱਕ ਹੋਰ ਵੀ ਗੱਲ ਹੋ ਜਾਂਦੀ ਕਈ ਵਾਰੀ ਨਾ, ਸਾਨੂੰ ਨੌਕਰੀ ਨਹੀਂ ਹੁੰਦੀ ਜਾਂ ਪੈਸਾ ਨਹੀਂ ਹੁੰਦਾ, ਸੁੱਖ ਸੁਵਿਧਾਵਾਂ ਨਹੀਂ ਹੁੰਦੀਆਂ, ਤੇ ਮਾਪਿਓ ਦੀ ਚੰਗੀ ਸੇਵਾ ਨਹੀਂ ਕਰ ਸਕਦੇ। ਪਰ ਕਈ ਵਾਰੀ ਮਨੁੱਖ ਨੂੰ ਭਾਗ ਲੱਗ ਜਾਣ, ਚੰਗਾ ਘਰ ਹੋਵੇ, ਕਾਰਾਂ ਸਭ ਕੁਝ ਹੋਣ, ਤੇ ਬੰਦਾ ਸੋਚਦਾ ਅੱਜ ਇਹਦੇ ਮਾਪਿਓ ਹੁੰਦੇ ਨਾ ਮੈਂ ਸੇਵਾ ਕਰਦਾ, ਪਰ ਹੁਣ ਮਾਪਿਓ ਨਹੀਂ ਹਨ। ਮੈਨੂੰ ਐਸੇ ਵੀ ਦੁਨੀਆ ਤੇ ਬੰਦੇ ਮਿਲੇ ਨੇ, ਉਹ ਕਹਿੰਦੇ ਜਦੋਂ ਸਾਡੇ ਕੋਲ ਕੁਝ ਨਹੀਂ ਸੀ, ਮਾਪਿਓ ਸੀ, ਅਸੀਂ ਸੇਵਾ ਨਹੀਂ ਸੀ ਕਰ ਸਕਦੇ, ਪਰ ਅੱਜ ਮੇਰੇ ਕੋਲ ਸਭ ਕੁਝ ਹੈ, ਇੱਕੋ ਇੱਕ ਕਮੀ ਹੈ, ਮੇਰੇ ਸਿਰ ਤੇ ਮਾਪਿਓ ਨਹੀਂ, ਮੈਂ ਉਹਦੀ ਸੇਵਾ ਕਿਵੇਂ ਕਰਾਂ? ਤੇ ਉਹਨਾਂ ਵਾਸਤੇ ਜਵਾਬ ਇਹ ਹੈ, ਅਗਰ ਆਪਾਂ ਇਹ ਚਾਹੁੰਦੇ ਹਾਂ ਕਿ ਮਾਪਿਓ ਦੀ ਸੇਵਾ ਕਰਨਾ, ਤੇ ਉਹ ਸੇਵਾ ਇਹ ਹੈ ਕਿ ਪਰਮਾਤਮਾ ਦਾ ਨਾਮ ਜਪੀਏ, ਉਹਨਾਂ ਨੂੰ ਯਾਦ ਕਰਕੇ ਆਪਾਂ ਸੁਖਮਨੀ ਸਾਹਿਬ ਦਾ ਪਾਠ ਕਰ ਲਈਏ, ਚੌਪਈ ਸਾਹਿਬ ਦਾ ਪਾਠ ਕਰ ਲਈਏ, ਜਪਜੀ ਸਾਹਿਬ ਦਾ ਪਾਠ ਕਰ ਲਈਏ, ਇਹ ਉਹਨਾਂ ਨੂੰ ਪਹੁੰਚਦਾ ਹੈ। ਔਰ ਗੁਰਬਾਣੀ ਦਾ ਫਰਮਾਨ ਹੈ, ਜਿਸ ਸਿਮਰਤ ਸਭ ਕਿਲਵਿਖ ਨਾਸੈ, ਪਿਤਰੀ ਹੋਏ ਉਧਾਰ, ਉਹਨਾਂ ਦਾ ਵੀ ਉਧਾਰ ਹੋ ਜਾਂਦਾ। ਤਾਂ ਆਪਣੇ ਬੱਚਿਆਂ ਨੂੰ ਇਹ ਆਪਾਂ ਸਿੱਖਿਆ ਦਈਏ। ਇੱਕ ਮੈਂ ਹੋਰ ਬੇਨਤੀ ਕਰਦਾ, ਅਗਰ ਕੋਈ ਬੱਚਾ ਹੋ ਕੇ ਪਰਮਾਤਮਾ ਦਾ ਨਾਮ ਨਹੀਂ ਜਪਦਾ ਨਾ, ਸਭ ਤੋਂ ਵੱਡੀ ਗਾਲ ਪਤਾ ਕੀ ਹੁੰਦੀ ਹੈ? ਕਈ ਵਾਰੀ ਆਪਾਂ ਨੂੰ ਗੁੱਸਾ ਆ ਜਾਂਦਾ, ਛੋਟੀਆਂ ਮੋਟੀਆਂ ਗਾਲਾਂ ਬੰਦਾ ਕੱਢਦਾ ਰਹਿੰਦਾ, ਪਰ ਜੇ ਬੰਦਾ ਕਿਸੇ ਨੂੰ ਮਾਂ ਦੀ ਗਾਲ ਕੱਢ ਦੇਵੇ ਨਾ, ਬੰਦਾ ਗੁੱਸੇ ਹੋ ਜਾਂਦਾ ਵੀ ਤੂੰ ਮੈਨੂੰ ਮਾਂ ਦੀ ਗਾਲ ਕੱਢੀ ਹੈ। ਤੇ ਸਤਿਗੁਰੂ ਪਾਤਸ਼ਾਹ ਆਪਾਂ ਸਾਰੇ ਜਾਣਦੇ ਹਾਂ, ਜਦੋਂ ਧੀਆਂ ਵੀ ਜਿਹੜੀਆਂ ਹੁੰਦੀਆਂ ਨਾ ਸਸੁਰਾਲ ਜਾਂਦੀਆਂ ਨੇ, ਸਹੁਰੇ ਜਾਂਦੀਆਂ ਨੇ, ਜਦੋਂ ਇਹਨੂੰ ਵੀ ਕੋਈ ਸੱਸਾਂ ਜਾਂ ਕੋਈ ਭੈੜੇ ਬੰਦੇ ਮਿਲ ਜਾਂਦੇ ਨੇ, ਗਲਤੀਆਂ ਤੇ ਸਭ ਤੋਂ ਹੁੰਦੀਆਂ ਨੇ, ਪਰ ਇਹਨਾਂ ਨੂੰ ਇੱਕ ਗਾਲ ਹੀ ਕੱਢੀ ਜਾਂਦੀ ਹੈ ਵੀ ਤੈਨੂੰ ਮਾਂ ਨੇ ਕੀ ਸਿਖਾਇਆ, ਮਾਂ ਨੇ ਕੀ ਅਕਲ ਦਿੱਤੀ, ਮਾਂ ਦੀ ਗੱਲ ਆਉਂਦੀ ਹੈ ਤਾਂ ਉਸ ਧੀ ਨੂੰ ਬੜਾ ਦੁੱਖ ਲੱਗਦਾ ਵੀ ਮੇਰੀ ਮਾਂ ਨੂੰ ਕਿਹਾ ਜਾ ਰਿਹਾ। ਪਰ ਪਾਤਸ਼ਾਹ ਵੀ ਇੱਥੇ ਇਹ ਗੱਲ ਕਹਿੰਦੇ ਨੇ ਵੀ ਜਿਹੜੇ ਬੰਦੇ ਪਰਮਾਤਮਾ ਦਾ ਨਾਮ ਨਹੀਂ ਜਪਦੇ, ਸਿਮਰਨ ਨਹੀਂ ਕਰਦੇ, ਸਤਿਗੁਰੂ ਜੀ ਕਹਿੰਦੇ ਇਹਨਾਂ ਨੇ ਮਾਵਾਂ ਨੇ ਇਹਨਾਂ ਨੂੰ ਜੰਮਿਆ ਹੀ ਕਿਉਂ ਸੀ?
ਸਤਿਗੁਰ ਪਾਤਸ਼ਾਹ ਦਾ ਫਰਮਾਨ ਹੈ, ਪਾਤਸ਼ਾਹ ਬਾਣੀ 'ਚ ਫਰਮਾਨ ਕਰਦੇ ਨੇ ਕਿ ਅਸੀਂ ਲੋਕ ਕੀ ਕਰੀਏ, ਪਰਮਾਤਮਾ ਦਾ ਨਾਮ ਜਪੀਏ ਤੇ ਪਰਮਾਤਮਾ ਦੇ ਨਾਮ ਜਪਣ ਦੇ ਨਾਲ ਮਾਤਾ ਦਾ ਜਿਹੜਾ ਹੈ ਨਾ, ਉਹ ਕੁੱਖ ਜਿਹੜੀ ਸੰਵਰ ਜਾਂਦੀ ਹੈ, ਕੁੱਖ ਉਧਾਰ ਹੋ ਜਾਂਦਾ ਹੈ। ਤੇ ਭਗਤ ਕਬੀਰ ਜੀ ਤੇ ਇੱਥੋਂ ਤੱਕ ਕਹਿ ਦਿੰਦੇ ਨੇ ਵੀ ਅਗਰ ਕੋਈ ਬੰਦਾ ਪਰਮਾਤਮਾ ਦਾ ਨਾਮ ਨਹੀਂ ਜਪਦਾ ਤੇ ਮਾਂ ਜਿਹੜੀ ਹੈ ਉਹ ਸੁਹਾਗਣ ਹੀ ਕਿਉਂ ਹੈ? ਕਿਉਂਕਿ ਸੁਹਾਗਣ ਹੋਏਗੀ ਤੇ ਬੱਚੇ ਹੋਣਗੇ। ਤੇ ਉਹ ਕਹਿੰਦੇ ਨਹੀਂ, ਮਾਂ ਵਿਧਵਾ ਹੀ ਹੋ ਜਾਏ। ਕਹਿੰਦੇ ਨੇ, ਜਿਹ ਕੁਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕਸ ਨਾ ਭਈ ਮਹਿਤਾਰੀ। ਉਹਦੀ ਮਾਂ ਵਿਧਵਾ ਹੀ ਹੋ ਜਾਏ ਜਿਹੜੇ ਪਰਮਾਤਮਾ ਦਾ ਨਾਮ ਜੀ। ਜਿਨ ਹਰਿ ਹਿਰਦੈ ਨਾਮ ਨਾ ਬਸਿਓ, ਤਿਨ ਮਾਤ ਕੀਜੈ ਹਰ ਬਾਂਝਾ, ਤਿਨ ਸੁੰਜੀ ਦੇਹ ਫਿਰੈ ਬਿਨ ਨਾਵੈ, ਓਏ ਖਪ ਖਪ ਬੂਹੇ ਕਰਾਂਝਾ। ਕਹਿੰਦੇ ਜਿਹੜੇ ਬੱਚੇ ਨਾਮ ਨਹੀਂ ਜਪਦੇ ਨਾ, ਉਹਨਾਂ ਦੀ ਮਾਵਾਂ ਬਾਂਝ ਹੀ ਕਿਉਂ ਹੋ ਗਈਆਂ? ਵੀ ਬੱਚੇ ਜੰਮਦੀਆਂ ਹੀ ਨਾ ਸਾਡੇ ਵਰਗੇ ਬੰਦੇ। ਤਾਂ ਮੈਂ ਬੇਨਤੀ ਕਰਾਂ, ਜਿਹੜੇ ਵੀ, ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ 24 ਘੰਟੇ ਨਾਮ ਜਪੋ, ਭਾਵੇਂ ਇੱਕ ਜਪਜੀ ਸਾਹਿਬ ਦਾ ਪਾਠ ਕਰੋ, ਚੌਪਈ ਸਾਹਿਬ ਦਾ ਪਾਠ ਕਰੋ, ਪੰਜ ਵਾਰੀ ਮੂਲ ਮੰਤਰ ਦਾ ਪਾਠ ਕਰੋ, ਪੰਜ ਵਾਰੀ ਵਾਹਿਗੁਰੂ ਕਹੋ, ਜੋ ਤੁਸੀਂ ਕਰ ਸਕਦੇ ਹੋ। ਅਗਰ ਇਹ ਨਹੀਂ ਕਰਦੇ ਨਾ, ਤੇ ਗੁਰੂ ਸਾਹਿਬ ਤੁਹਾਡੀਆਂ ਮਾਵਾਂ ਨੂੰ ਗਾਲਾਂ ਕੱਢਦੇ ਨੇ। ਤੇ ਗੁਰੂ ਪਾਤਸ਼ਾਹ ਕਿਰਪਾ ਕਰਨ ਕਿ ਆਪਾਂ ਜਿਹੜੇ ਹਾਂ ਇਸ ਪਾਸੇ ਲੱਗੇ ਹਾਂ ਤੇ ਬਾਬਾ ਜੀ ਨੇ ਸਾਨੂੰ ਇਹ ਉਪਦੇਸ਼ ਕੀਤਾ ਹੈ ਤੇ ਉਪਦੇਸ਼ ਆਪਾਂ ਸਰਵਣ ਕਰੀਏ, ਹਿਰਦੇ 'ਚ ਵਸਾਈਏ। ਬੱਚੀ ਦਿਲਸ਼ਾਨ ਜਿਹੜੀ ਹੈ, ਇਹ ਦਿਲ ਦੇ ਵਿੱਚ ਪਰਮਾਤਮਾ ਨੂੰ ਨਾਮ ਰਹਿ ਕੇ ਉਹ ਨਾਮ ਦੇ ਆਸਰੇ ਤੇ ਸ਼ਾਨ ਦੇ ਨਾਲ ਜ਼ਿੰਦਗੀ ਬਿਤਾਵੇ, ਤਾਂ ਕਿ ਉਹਦੇ ਨਾਲ ਮਾਤਾ ਪਿਤਾ ਦੀ ਵੀ ਸ਼ਾਨ ਉੱਚੀ ਹੋਵੇ, ਗੁਰੂ ਪਾਤਸ਼ਾਹ ਦੇ ਵੀ ਚਰਨਾਂ ਵਿੱਚ ਆ ਕੇ ਗੁਰੂ ਪਾਤਸ਼ਾਹ ਦੀ ਸੇਵਾਦਾਰ ਬਣੇ ਔਰ ਐਸੇ ਕਰਦਿਆਂ ਜੀਵਨ ਸਫਲ ਹੋਵੇ। ਗੁਰੂ ਪਾਤਸ਼ਾਹ ਮਿਹਰ ਕਰਨ। ਇੰਨੀਆਂ ਬੇਨਤੀਆਂ ਸਵੀਕਾਰ ਕਰਨੀਆਂ ਜੀ, ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਕਬੂਲ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।